ਇੰਟਰਨੈਸ਼ਨਲ ਲੈਵਲ ਤੇ ਕੀ ਕੁਝ ਚੱਲ ਰਿਹਾ ਹੈਗਾ, ਕੀ ਜੇ ਆਪਾਂ ਕਹੀਏ ਇੱਕ ਕੌਮਾਂਤਰੀ ਜਿਹੜਾ ਭਾਈਚਾਰਾ ਹੈਗਾ ਉਹ ਇਸ ਸਾਰੇ ਨੂੰ ਕਿਵੇਂ ਦੇਖ ਰਿਹਾ ਹੈਗਾ? ਕਿਉਂਕਿ ਜੇ ਆਪਾਂ ਆਮ ਲੋਕਾਂ ਦੀ ਗੱਲ ਕਰੀਏ ਤੇ ਉਹ ਤੇ ਸ਼ਾਂਤੀ ਹੀ ਚਾਹੁੰਦੇ ਨੇ, ਨਾ ਭਾਰਤ ਵਾਲੇ ਚਾਹੁੰਦੇ ਨੇ ਵੀ ਜੰਗ ਲੱਗੇ, ਨਾ ਪਾਕਿਸਤਾਨ ਵਾਲੇ ਚਾਹੁੰਦੇ ਨੇ ਜੰਗ ਲੱਗੇ।
ਹਾਂਜੀ।
ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ ਔਰ ਦੂਜੇ ਬੰਨੇ ਇੰਟਰਨੈਸ਼ਨਲ ਲੈਵਲ ਤੇ ਕੀ ਵੱਡੀਆਂ ਗੇਮਾਂ ਖੇਡੀਆਂ ਜਾ ਰਹੀਆਂ ਨੇ?
ਅਮਰੀਕਾ ਦੀ ਸਾਡੇ ਕੋਲ ਇੱਕ ਰਿਪੋਰਟ ਆਈ ਸੀ 3 ਕੁ ਹਫ਼ਤੇ ਪਹਿਲਾਂ, ਇੱਕ ਬਹੁਤ ਸੀਨੀਅਰ ਪੱਤਰਕਾਰ ਨੇ ਪਾਕਿਸਤਾਨ ਤੇ ਰਿਪੋਰਟ ਕਰੀ ਹੈਗੀ ਆ। ਉਹਨੇ ਇਹ ਕਰਿਆ ਹੈਗਾ ਵੀ ਜਿਹੜੀ ਟਰੰਪ ਸਰਕਾਰ ਹੈਗੀ ਆ, ਉਹ ਪਾਕਿਸਤਾਨ ਦੀ ਵਰਤਮਾਨ ਸਰਕਾਰ ਆ ਜਿਹੜੀ, ਇਹਦੇ ਨਾਲ ਚੰਗੇ ਰਿਲੇਸ਼ਨ ਬਣਾ ਕੇ ਰੱਖਣਾ ਚਾਹੁੰਦੀ ਆ। ਉਹ ਨਹੀਂ ਚਾਹੁੰਦੀ ਵੀ ਮਿਲਟਰੀ ਕਾਬਜ ਹੋ ਜੇ ਜਾਂ ਇਮਰਾਨ ਖਾਨ ਵਾਪਸ ਆ ਜੇ।
ਹੂੰ ਹੂੰ
ਸੋ ਆਹ ਜਿਹੜੀ ਪ੍ਰੈਜ਼ੈਂਟ ਗਵਰਨਮੈਂਟ ਆ, ਇਹਦੇ ਨਾਲ ਟਰੰਪ ਐਡਮਿਨਿਸਟ੍ਰੇਸ਼ਨ ਚੰਗੇ ਰਿਲੇਸ਼ਨ ਲੈ ਕੇ, ਕਿਉਂਕਿ ਉਹਨਾਂ ਦਾ ਹੁਣ ਕੋਈ ਫਿਊਚਰ ਪਲਾਨ ਹੈ ਇੱਥੇ।
ਹੂੰ ਹੂੰ
ਅਮਰੀਕਾ ਚਾਈਨਾ ਨੂੰ ਇਸ ਜੰਗ ਵਿੱਚ ਘੜੀਸਣਾ ਚਾਹੁੰਦਾ।
ਹੂੰ ਹੂੰ
ਸੋ ਅਮਰੀਕਾ ਦਾ ਇਹ ਹੈਗਾ ਵੀ ਕਿਉਂਕਿ ਪਾਕਿਸਤਾਨ ਨਾਲ ਚੀਨ ਦੇ ਨੇੜਲੇ ਸੰਬੰਧ ਨੇ, ਸੋ ਕਿਉਂ ਉਹ ਚਾਹੁੰਦਾ ਹੈਗਾ ਵੀ ਕਿਤੇ ਚੀਨ ਆ ਜਿਹੜਾ ਪਾਕਿਸਤਾਨ ਦੀ ਹਮਾਇਤ ਵਿੱਚ ਡਰੈਗ ਹੋ ਜੇ, ਉਹਦੇ ਚੋਂ ਭਾਰਤ ਤੇ ਚੀਨ ਦੀ ਦੁਸ਼ਮਣੀ ਪੈਦਾ ਹੋ ਜੇ।
ਹੂੰ ਹੂੰ
ਪਰ ਭਾਰਤ ਨੂੰ ਵੀ ਉਹਨੇ ਕਿਹਾ ਸੀਗਾ, ਉਹ ਕਹਿੰਦਾ ਵੀ ਅਸੀਂ ਭਾਰਤ ਤੋਂ 5 ਗੁਣਾ ਵੱਡੀ ਇਕਨੋਮੀ ਆ। ਉਸੇ ਅਫੀਸ਼ੀਅਲ ਨੇ ਕਹਿੰਦਾ ਅਸੀਂ ਭਾਰਤ ਤੋਂ 5 ਗੁਣਾ ਵੱਡੀ ਇਕਨੋਮੀ ਆ, ਇਹ ਹੁਣ ਭਾਰਤ ਨੇ ਡਿਸਾਈਡ ਕਰਨਾ ਵੀ ਸਾਡੇ ਨਾਲ ਰਿਸ਼ਤਾ ਰੱਖਣਾ ਜਾਂ ਨਹੀਂ ਰੱਖਣਾ।
ਹੂੰ ਹਾਂ, ਇਹ ਉਸੇ ਆਫੀਸ਼ੀਅਲ ਨੇ ਕਿਹਾ ਜੀ।
ਜਿਹੜੀ ਬੜੀ ਕਲੈਰਿਟੀ ਨਾਲ ਉਹਨੇ ਗੱਲ ਕਹੀ ਵੀ ਕੀ ਭਾਰਤ ਅਫੋਰਡ ਕਰ ਲੇਗਾ ਸਾਡੇ ਨਾਲੋਂ ਟੁੱਟ ਕੇ, ਵੀ ਜਿੰਨਾ ਕੁਛ ਮਾਲ ਅਸੀਂ ਭੇਜ ਰਹੇ ਹੈਗੇ ਆ ਉਹ ਤੋਂ ਬਿਨਾਂ ਭਾਰਤ ਦਾ ਸਰ ਜਾਏਗਾ।
ਹੂੰ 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 ਵੀ ਸਾਡੇ ਨਾਲ ਪੰਗਾ ਲੈਣਾ ਜਾਂ ਹੂੰ ਹੂੰ
ਇਹ ਗੱਲ ਬੜੀ ਵੱਡੀ ਆ ਉਹਦੇ ਲਈ, ਹੈ ਨਾ।
ਹੂੰ ਹੂੰ ਹੂੰ
ਸੋ ਇਹ ਅਮਰੀਕਨ ਜਿਹੜਾ ਇਹ ਡ੍ਰੀਮ ਲੈ ਕੇ ਬੈਠੇ ਹੈਗੇ ਆ ਵੀ ਅਸੀਂ ਭਾਰਤ ਨੂੰ ਲਗਾਤਾਰ ਵਰਤ ਲਾਂਗੇ, ਉਹ ਨਹੀਂ ਵਰਤਿਆ ਜਾਊਗਾ। ਹਾਂ, ਉਹ ਅਮਰੀਕਾ ਨੂੰ ਤੇ ਵੈਸਟਰਨ ਕੰਟਰੀਜ਼ ਨੂੰ ਆਪਣੇ ਹਿੱਤਾਂ ਲਈ ਵਰਤ ਰਿਹਾ, ਓਹਲਾ ਜਿਹਾ ਦੇ ਕੇ ਵੀ ਹਾਂ ਅਸੀਂ ਚੀਨ ਨਾਲ ਲੜ ਦਾਂਗੇ, ਪਰ ਭਾਰਤ ਕਦੇ ਵੀ ਚੀਨ ਤੇ ਰੂਸ ਨਾਲ ਨਹੀਂ ਲੜੇਗਾ, ਕਿਉਂਕਿ ਉਹ ਉਹਦੇ ਇੱਕ ਤਰ੍ਹਾਂ ਨਾਲ ਚੰਗੇ ਅਲਾਈਜ਼ ਦੇ ਤੌਰ ਤੇ ਸਾਹਮਣੇ ਆ ਰਹੇ ਆ।
ਹੂੰ ਕਿ ਸਿੱਖ ਕੌਮ ਦੇ ਲਈ ਇਸ ਜੰਗ ਦੇ ਵਿੱਚ ਕੀ ਸਬਕ ਹੈਗੇ ਨੇ? ਕਿਉਂਕਿ ਆਪਾਂ ਦੇਖਿਆ ਕਿ ਹਲਕੇ ਹਲਕੇ ਪੱਧਰ ਤੇ ਸ਼ੁਰੂ ਹੋ ਚੁੱਕਾ ਹੈ ਕਿ ਸਿੱਖਾਂ ਨੂੰ ਵੀ ਥੋੜ੍ਹਾ ਜਿਹਾ ਪ੍ਰਵੋਕ ਕਰਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਬਹੁਤ ਸਾਰੀਆਂ ਖਬਰਾਂ ਨੂੰ ਇਸ ਤਰੀਕੇ ਦੇ ਨਾਲ ਫੈਲਾਇਆ ਜਾਂਦਾ ਹੈ ਕਿ ਸ਼ਾਇਦ ਜਿਹੜਾ ਹੈਗਾ ਕਿਤੇ ਨਾ ਕਿਤੇ ਕਿ ਸਿੱਖ ਜਿਹੜਾ ਹੈਗਾ ਇਹ ਡਟ ਕੇ ਇਸ ਦੇ ਵਿੱਚ ਹੋਣ। ਕੀ ਪੰਜਾਬ ਦੇ ਲਈ ਕੀ ਇਹਦੇ ਵਿੱਚ ਹੈ ਜਾਂ ਸਿੱਖਾਂ ਦੇ, ਇਹਨੂੰ ਕਿਸ ਐਂਗਲ ਤੋਂ ਤੁਸੀਂ ਦੇਖਦੇ?
ਹਾਂਜੀ। ਹੁਣ ਸਿੱਖਾਂ ਨੇ ਉਹ ਚੀਜ਼ਾਂ ਲੱਭਣੀਆਂ ਨੇ ਜਿਹੜੀਆਂ ਉਹਨਾਂ ਦੇ ਭਵਿੱਖ ਨੂੰ ਸਵਾਰ ਸਕਦੀਆਂ। ਚੰਗੀ ਲੀਡਰਸ਼ਿਪ ਆ ਜਿਹੜੀ ਭਵਿੱਖ ਵਿੱਚ ਪੈਦਾ ਹੋਣ ਵਾਲੀਆਂ ਜਿਹੜੀਆਂ ਸੰਭਾਵਨਾਵਾਂ ਨੇ ਉਹਨਾਂ ਨੂੰ ਟਰੈਪ ਕਰ ਸਕੇ।
ਹੂੰ
ਸੋ ਸਾਨੂੰ ਉਸ ਕਿਸਮ ਦੀ ਲੀਡਰਸ਼ਿਪ ਤੋਂ ਕਿਨਾਰਾ ਕਰਨਾ ਪੈਣਾ ਜਿਹੜੀ ਇੰਨੇ ਸਾਲਾਂ ਦੇ ਸੰਘਰਸ਼ ਤੋਂ ਬਾਅਦ ਵੀ ਕਹਿ ਰਹੀ ਹੈ ਵੀ ਸਿੱਖ ਇੱਕ ਕੌਮ ਨਹੀਂ ਹੈਗੇ। ਭਾਰਤੀ ਨਿਊਜ਼ ਚੈਨਲ ਆ ਜਿਹੜੇ, ਉਹ ਆਪਣਾ ਜਲੂਸ ਆਪ ਹੀ ਕਢਵਾ ਰਹੇ ਆ, ਬੜੀ ਹਲਕੀ ਕਿਸਮ ਦੀ, ਜਿਹੜਾ ਕੁਝ ਨਹੀਂ ਵੀ ਹੋਇਆ, ਕੋਈ ਆਥੈਂਟਿਕ ਨਹੀਂ।
ਉਹਨੂੰ ਮਤਲਬ ਜੀ
ਹਾਲਾਂਕਿ ਦੂਰਦਰਸ਼ਨ ਆ, ਭਾਰਤ ਦਾ ਜਿਹੜਾ ਸਰਕਾਰੀ ਚੈਨਲ ਆ ਦੂਰਦਰਸ਼ਨ, ਬੜੀ ਜ਼ਿੰਮੇਵਾਰੀ ਨਾਲ ਖਬਰਾਂ ਦੇ ਰਿਹਾ ਨਾ।
ਤੇ ਹੁਣ ਆਪਾਂ ਸਰਦਾਰ ਅਵਤਾਰ ਸਿੰਘ ਜੀ ਭਾਰਤੀ ਮੀਡੀਆ ਦੀ ਗੱਲ ਕਰ ਲਈਏ, ਜਿਸ ਤਰੀਕੇ ਦਾ ਉਹਨਾਂ ਦੇ ਵੱਲੋਂ ਆਪਾਂ ਕਹਿ ਲਈਏ ਕਿ ਪ੍ਰੋਵੋਕੇਸ਼ਨ ਜੋ ਕਿ ਜੰਗ ਤੋਂ ਪਹਿਲਾਂ ਵੀ ਜਿਹੜੀ ਕੀਤੀ ਜਾ ਰਹੀ ਸੀ ਕਿ ਤੁਸੀਂ ਇਸ ਤਰ੍ਹਾਂ ਕਰਦੇ ਹੋ ਜਾਂ ਅੱਗਾਂ ਲਾ ਦਿਓ ਜਾਂ ਉੱਥੇ ਤਬਾਹ ਕਰ ਦਿਓ, ਉਸ ਤਰੀਕੇ ਦੀ ਹੁਣ ਇਹਨਾਂ ਹਾਲਾਤਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਕੀਤੀ ਜਾ ਰਹੀ ਹੈਗੀ ਹੈ, ਈਵਨ ਕਿ ਜਦੋਂ ਉਹਨਾਂ ਦੇ ਆਪਾਂ ਕਹੀਏ ਕਿ ਫੇਕ ਨਿਊਜ਼ ਵੀ ਜਿਹੜੀਆਂ ਫੈਲਾਈਆਂ ਜਾ ਰਹੀਆਂ ਨੇ, ਸਰਕਾਰ ਵੀ ਉਹਨਾਂ ਤੇ ਕੋਈ ਕਾਰਵਾਈ ਨਹੀਂ ਕਰਦੀ, ਜਿਸ ਦੇ ਵਿੱਚ ਬਹੁਤ ਸਾਰਾ ਕੁਝ ਈਵਨ ਕਿ ਵੱਡੇ ਮੀਡੀਆ ਦੇ ਜਿਹੜੇ ਅਦਾਰੇ ਹੈਗੇ ਨੇ ਉਹਨਾਂ ਦੇ ਵੱਲੋਂ ਇਸ ਤਰੀਕੇ ਦਾ ਕਰਨਾ ਕਿ ਇਸਲਾਮਾਬਾਦ ਤੇ ਕਬਜ਼ਾ ਹੋ ਗਿਆ ਜੀ, ਕਰਾਚੀ ਦਾ ਪੋਰਟ ਅਸੀਂ ਤਬਾਹ ਕਰਤਾ ਜੀ, ਜਿਹੜੇ ਪਾਕਿਸਤਾਨ ਦੇ ਜਿਹੜੇ ਫੌਜੀ ਜਨਰਲ ਨੇ ਅਸੀਮ ਮੁਨੀਰ ਉਹਨਾਂ ਨੂੰ ਹਿਰਾਸਤ 'ਚ ਲੈ ਲਿਆ ਗਿਆ, ਪਾਕਿਸਤਾਨ ਦੇ ਵਿੱਚ ਸਾਡੀ ਫੌਜ ਵੜ ਗਈ, ਪ੍ਰਾਈਮ ਮਿਨਿਸਟਰ ਦੇ ਘਰ ਦੇ ਲਾਗੇ ਧਮਾਕਾ ਹੋ ਗਿਆ, ਇੱਦਾਂ ਦੇ ਵੱਡੇ ਵੱਡੇ ਜਿਹੜੇ ਟਾਈਟਲ ਨੇ ਔਰ ਫੇਕ ਨਿਊਜ਼, ਇਹ ਸਾਰਿਆਂ ਦੀ ਪੁਸ਼ਟੀ ਆਪਾਂ ਜਿਹੜੀ ਕੀਤੀ ਹੋਈ ਕਿ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੋਇਆ। ਕਿਵੇਂ ਦੇਖਦੇ ਹੋ ਇਸ ਨੂੰ?
ਹਾਂ, ਇਹ ਹੁੰਦਾ ਅਸਲ 'ਚ ਹੁਣ ਇੱਕ ਬਹਾਦਰ ਹੋਣਾ ਤੇ ਇੱਕ ਕਈ ਵਾਰੀ ਹੁੰਦਾ ਵੀ ਜਿਹੜਾ ਆਪਾਂ ਕਹਿ ਸਕਦੇ ਹਾਂ ਨਾ ਵੀ ਕਮਜ਼ੋਰ ਵਿਅਕਤੀਆਂ ਦੇ ਹੱਥ ਸੱਤਾ ਆ ਜਾਣੀ, ਉਹ ਗੱਲ ਹੈਗੀ। ਹੁਣ ਭਾਰਤ ਤਾਂ ਮਿਲੀਟਰੀਲੀ ਤਾਂ ਆਪਾਂ ਗੱਲ ਕਰਕੇ ਆਏ ਵੀ ਕੈਪੇਬਲ ਆ, ਭਾਰਤ ਵੈਸੇ ਹੀ ਸਟਰੋਂਗ ਆ, ਸੋ ਤੁਹਾਨੂੰ ਝੂਠੀਆਂ ਖਬਰਾਂ ਫੈਲਾਉਣ ਦੀ ਤਾਂ ਲੋੜ ਹੀ ਨਹੀਂ, ਹਨਾ।
ਵੈਸੇ ਹੀ ਸਟਰੋਂਗ ਆ ਜੀ। ਜੀ।
ਸੋ ਝੂਠੀਆਂ ਖਬਰਾਂ ਉਹ ਫੈਲਾਉਂਦਾ ਹੁੰਦਾ ਜਿਹੜਾ ਕਮਜ਼ੋਰ ਹੋਵੇ। ਹੁਣ ਇਹਦੇ ਚੋਂ ਕਈ ਕਿਸਮ ਦੀ ਮਾਨਸਿਕਤਾ ਨਿਕਲਦੀ ਹੈ। ਇੱਕ ਤਾਂ ਉਹ ਇਤਿਹਾਸਕ ਤੌਰ ਤੇ ਡਰੀ ਹੋਈ ਮਾਨਸਿਕਤਾ ਜਿਹੜੀ ਸਦੀਆਂ ਤੋਂ ਡਰੀ ਹੋਈ ਆ, ਉਹ ਲਗਾਤਾਰ ਜਿਹੜੇ ਜੀਨਸ ਆ ਉਹ ਚੱਲ ਰਹੇ ਆ ਵੀ ਹਾਲੇ ਵੀ ਜਿਸ ਤਰ੍ਹਾਂ ਸੀਗਾ ਵੀ ਜਦੋਂ ਮੁਗਲ ਆਉਂਦੇ ਸੀ ਤਾਂ ਗੁਰੂ ਸਾਹਿਬ ਦੇ ਟਾਈਮ ਵੀ ਆਉਂਦਾ ਨਾ ਵੀ ਉਹ ਕਹਿੰਦੇ ਸੀ ਅੰਨੇ ਹੋ ਜਾਣੇ ਆ ਵੀ ਉਹ ਆਂਦਾ ਹਨਾ, ਗੁਰੂ ਸਾਹਿਬ ਨੇ ਵੀ ਉਹ ਲਿਖਿਆ ਹੈਗਾ ਵੀ।
ਜੀ। ਕੋਈ ਮੁਗਲ ਨਾ ਹੁਆ ਨਾ ਜੀ, ਕਿਸੇ ਨਾ ਪਰਚਾ ਪਾਇਆ ਜੀ।
ਸੋ ਉਸ ਮਾਨਸਿਕਤਾ ਚੋਂ ਭਾਰਤੀ ਮੀਡੀਆ ਨੂੰ ਤੇ ਜਿਹੜੀ ਸਿਟੀਜ਼ਨਟਰੀ ਆ ਉਹਨੂੰ ਬਾਹਰ ਨਿਕਲਣ ਦੀ ਲੋੜ ਆ। ਜਦੋਂ ਤੁਸੀਂ ਕੈਪੇਬਲ, ਆਪਾਂ ਕਹਿ ਚੁੱਕੇ ਆ ਵੀ 100 ਦੇ ਮੁਕਾਬਲੇ ਪਾਕਿਸਤਾਨ 20 ਜਾਂ 25 ਹੈਗਾ, ਸੋ ਜਦੋਂ ਤੁਸੀਂ ਇੰਨੇ ਮਜ਼ਬੂਤ ਹੈਗੇ ਹੋ ਫਿਰ ਝੂਠੀਆਂ ਖਬਰਾਂ ਨਹੀਂ, ਫਿਰ ਤੁਹਾਨੂੰ ਬਕਾਇਦਾ ਜਿਹੜਾ ਹੁਣ ਇਹ ਖਬਰਾਂ ਦਾ ਵਪਾਰੀਕਰਨ ਹੋ ਰਿਹਾ, ਦਹਿਸ਼ਤ ਦਾ ਤੇ ਟੈਰਰ ਦਾ ਤੇ ਫੌਜਾਂ ਦਾ ਵਪਾਰੀਕਰਨ ਹੋ ਰਿਹਾ, ਕਿਉਂਕਿ ਉਹਦੇ ਨਾਲ ਪੈਸੇ ਜ਼ਿਆਦਾ ਬਣਦੇ ਨੇ, ਐਡਵਰਟਾਈਜ਼ਮੈਂਟ ਆ ਜਿਹੜੀ ਜ਼ਿਆਦਾ ਹੁੰਦੀ।
ਹੂੰ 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 ਹੂੰ
ਸੋ ਇੱਕ ਦਹਿਸ਼ਤ ਦਾ ਮਾਹੌਲ ਹੈ। ਹੁਣ ਸਾਨੂੰ ਪੰਜਾਬ ਚੋਂ ਕਈਆਂ ਦੇ ਫੋਨ ਆਉਂਦੇ ਆ ਵੀ ਕਿ ਉਹ ਸਾਤੋਂ ਪੁੱਛਦੇ ਨੇ ਵੀ ਕਿਉਂਕਿ ਬਾਹਰ ਮੀਡੀਆ ਜਿਹੜਾ ਹੈਗਾ ਬੜੀ ਬੈਲੈਂਸਡ ਰਿਪੋਰਟਿੰਗ ਕਰ ਰਿਹਾ ਹੈਗਾ, ਹਨਾ।
ਹੂੰ
ਉਹਨਾਂ ਨੂੰ ਦੱਸੀਦਾ ਹੈਗਾ ਵੀ ਭਾਰਤ ਦੇ ਚੈਨਲ ਹਾਲੇ ਨਾ ਦੇਖੋ 5-6 ਦਿਨਾਂ ਦੌਰਾਨ ਵੀ, ਕਿਉਂਕਿ ਇਹ ਜ਼ਿਆਦਾ ਇੱਕ ਤਰ੍ਹਾਂ ਨਾਲ ਘਟੀਆ ਕਿਸਮ ਦਾ ਪ੍ਰਚਾਰ ਆ ਜਿਹੜਾ ਕਰ ਰਹੇ ਹੈਗੇ। ਸੋ ਮੇਰੇ ਕੋਲ ਇੱਕ ਸੀਨੀਅਰ ਬੰਦੇ ਨੇ ਹੁਣੇ ਟਵੀਟ ਭੇਜਿਆ ਹੈਗਾ, ਉਹਦੇ 'ਚ ਉਹ ਬੰਦੇ ਆਖ ਕਹਿ ਰਹੇ ਵੀ ਤੁਹਾਡੇ ਖਿਲਾਫ ਜੇ ਕੋਈ ਖਬਰ ਹੈ ਚਾਹੇ ਸੱਚੀ ਵੀ ਆ ਉਹਨੂੰ ਦੱਬ ਲਓ, ਦੁਸ਼ਮਣ ਦੀਆਂ ਖਬਰਾਂ ਜਿੰਨੀਆਂ ਤੁਸੀਂ ਫੇਕ ਤੋਂ ਫੇਕ ਫੈਲਾ ਸਕਦੇ ਆ ਤਾਂ ਕਿ ਦੁਸ਼ਮਣ ਦੇ ਮਨਾਂ ਵਿੱਚ ਦਹਿਸ਼ਤ ਪਾਈ ਜਾਵੇ ਨਾ।
ਹੂੰ
ਸੋ ਹੁਣ ਖਬਰਾਂ ਨਾਲ ਦਹਿਸ਼ਤ ਪਾਉਣੀ ਜਾਂ ਫੌਜੀ ਕਾਰਵਾਈਆਂ ਨਾਲ ਦਹਿਸ਼ਤ ਪਾਉਣੀ ਇੱਕ ਤਰ੍ਹਾਂ ਨਾਲ ਬਿਲਕੁਲ ਵੱਖਰੀਆਂ ਗੱਲਾਂ ਨੇ।
ਹੂੰ।
ਜਿਹੜਾ ਬਹਾਦਰ ਸੂਰਮਾ ਹੁੰਦਾ ਫਿਰ ਉਹ ਇਸ ਤਰ੍ਹਾਂ ਹਲਕੀ ਕਿਸਮ ਦੀ ਜਾਂ ਘਟੀਆ ਦਹਿਸ਼ਤ ਨਹੀਂ ਪਾਉਂਦਾ। ਇਹ ਤਾਂ ਤੁਸੀਂ ਇਹ ਦਹਿਸ਼ਤ ਆ ਜਿਹੜੀ ਪਾਕਿਸਤਾਨ ਤੇ ਨਹੀਂ ਪਾ ਰਹੇ, ਇਹ ਭਾਰਤ ਵਿੱਚ ਵਸ ਰਹੇ ਮੁਸਲਮਾਨਾਂ ਤੇ ਵੱਧ ਪਾ ਰਹੇ ਹੋ।
ਪਰ ਇਹਦੇ ਨਾਲ ਇੱਕ ਤਰ੍ਹਾਂ ਦਾ ਫਿਰ ਤੁਸੀਂ ਇਹ ਨਹੀਂ ਦੇਖਦੇ ਵੀ ਭਾਰਤ ਦਾ ਜਿਹੜਾ ਗ੍ਰਾਫ ਹੈਗਾ, ਕਿਉਂਕਿ ਅੱਜ ਦੀ ਡੇਟ 'ਚ ਇਹ ਤਾਂ ਆਪਾਂ ਕਹਿ ਨਹੀਂ ਸਕਦੇ ਕਿ ਗੱਲ ਉੱਥੇ ਹੀ ਰੁਕਣੀ ਹੈਗੀ ਆ। ਇੰਟਰਨੈਸ਼ਨਲ ਲੈਵਲ ਤੇ ਭਾਰਤੀ ਮੀਡੀਆ ਜੇ ਬਦਨਾਮ ਹੋ ਰਿਹਾ ਤੇ ਭਾਰਤ ਬਦਨਾਮ ਹੋ ਰਿਹਾ, ਇਹ ਚੀਜ਼ਾਂ ਦਾ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਜਾਂ ਪਤਾ ਨਹੀਂ ਆ?
ਨਹੀਂ, ਕੋਈ ਫਿਕਰ ਨਹੀਂ। ਨਹੀਂ, ਉਹ ਅਸਲ 'ਚ ਉਹ ਪਰਵਾਹ ਹੀ ਨਹੀਂ ਮੰਨਦੇ।
ਜਿਹੜਾ ਜਿਹੜਾ ਕਿ ਵੀ ਸਿਸਟਮ ਆ ਉਹ ਰੋਗ ਹੋ ਚੁੱਕਿਆ, ਜਿਹਨੂੰ ਆਪਾਂ ਕਹਿੰਦੇ ਆ ਨਾ ਵੀ ਇੱਕ ਤਰ੍ਹਾਂ ਨਾਲ ਵਿਗੜਿਆ ਹੋਇਆ ਹਨਾ, ਵੀ ਉਹ ਸਾਰਾ ਸਿਸਟਮ ਟੈਲੀਵਿਜ਼ਨ ਚੈਨਲ ਵਾਲਾ ਜਾਂ ਬਹੁਤ ਸਾਰੇ ਜਿਹੜੇ ਈਵਨ ਬਹੁਤ ਸਾਰੇ ਪੋਲੀਟੀਸ਼ੀਅਨ ਆ ਉਹ ਵੀ ਰੋਗ ਹੋ ਚੁੱਕੇ ਆ ਵੀ ਅਸੀਂ ਨਹੀਂ ਪਰਵਾਹ ਮੰਨਦੇ, ਜੋ ਕਿਸ ਤਰ੍ਹਾਂ ਦੇ ਉਹ ਗੱਲਾਂ ਕਰਦੇ ਨੇ ਹਨਾ, ਵੀ ਇੱਥੇ ਤੁਸੀਂ ਆਪਣੇ ਜਿਹੜੇ ਮੁਸਲਮਾਨਾਂ ਦੇ ਵੀ ਆਪਣਾ ਨਾਂ ਲਿਖ ਕੇ ਰੱਖੋ ਰੇਹੜੀ ਦੇ ਬਾਹਰ ਹਨਾ, ਤੁਹਾਨੂੰ ਜੈ ਸ਼੍ਰੀ ਰਾਮ ਕਹਿਣਾ ਪਊ। ਮਤਲਬ ਕਿ ਇਹ ਜਦੋਂ ਤੁਹਾਡੇ ਕੋਲ ਐਡੀ ਬੜੀ ਸਟੇਟ ਹੋਵੇ, ਤੁਸੀਂ ਫੇਰ ਡਰੀਆਂ ਹੋਈਆਂ ਗੱਲਾਂ ਕਰ ਰਹੇ ਹੋ ਵੀ ਕਿਸੇ ਤੋਂ ਇੱਕ ਗਰੀਬ ਦੁਕਾਨਦਾਰ ਵਾਲੇ ਨੂੰ ਕਹਿ ਰਹੇ ਹੋ ਵੀ ਜੈ ਸ਼੍ਰੀ ਰਾਮ ਕਹਿ, ਮਤਲਬ ਕਿ it means ਤੁਹਾਡੇ ਕੋਲ ਇੰਨਾ ਇੰਨਾ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਤੁਸੀਂ ਆਪ ਹੀ ਡਰ ਰਹੇ ਹੋ ਵੀ ਹਲੇ ਵੀ ਸਾਡੇ ਕੋਲ ਕੁਝ ਕਮਜ਼ੋਰੀ ਹੈਗੀ ਆ। ਸੋ ਇੱਕ ਤਾਂ ਹੈਗਾ ਵੀ ਆਫਕੌਮ ਵਰਗੀ ਕੋਈ ਸੰਸਥਾ ਚਾਹੀਦੀ ਆ ਭਾਰਤ ਵਿੱਚ, ਰੈਗੂਲੇਟਰੀ ਜਿਹੜਾ ਹੈਗਾ, ਪਰ ਉਹ ਹੁਣ ਜਿਸ ਤਰ੍ਹਾਂ ਚੋਣ ਕਮਿਸ਼ਨ ਆ ਭਾਰਤ ਸਰਕਾਰ ਤੋਂ ਦੀਆਂ ਘੁਰਕੀਆਂ ਹੇਠ ਹੀ ਰਹਿੰਦਾ, ਸੋ ਉਸੇ ਤਰ੍ਹਾਂ ਚੱਲ ਰਿਹਾ ਹੈਗਾ। ਸੋ ਸਾਨੂੰ ਲੱਗਦਾ ਵੀ ਸਿਸਟਮ ਵਿਗੜਿਆ ਹੋਇਆ, ਇਹਦੇ ਨਾਲ ਭਾਰਤੀ ਮੀਡੀਆ ਦਾ ਜਿਹੜਾ ਜਲੂਸ ਨਿਕਲ ਰਿਹਾ ਹੈਗਾ ਬਾਹਰਲੀਆਂ ਕੰਟਰੀਜ਼ ਵਿੱਚ ਜਾਂ ਬਾਹਰਲੇ ਮੀਡੀਆ ਵਿੱਚ, ਜਿਹੜਾ ਗ੍ਰਾਫ ਥੱਲੇ ਆ ਰਿਹਾ, ਸਾਨੂੰ ਲੱਗਦਾ ਉਹਨੂੰ ਇਹਨਾਂ ਦਾ ਕੋਈ ਫਿਕਰ ਨਹੀਂ। ਚੈਨਲ ਬਹੁਤ ਹੋ ਗਏ ਆ, ਐਡਵਰਟਾਈਜ਼ਮੈਂਟ ਗ੍ਰੈਬ ਕਰਨ ਲਈ ਜਾਂ ਆਪਣੀ TRP ਵਧਾਈ ਰੱਖਣ ਲਈ ਜੋ ਨਫ਼ਰਤ, ਜੋ ਉੱਚਾ ਬੋਲਣਾ, ਸੋ ਜਿਸ ਕਿਸਮ ਨਾਲ ਉੱਚਾ ਬੋਲਿਆ ਜਾ ਰਿਹਾ, ਜਿਹੜੀ ਉਹ ਚੈਨਲ ਥੋੜਾ ਲੱਗਦਾ, ਉਹ ਟੀਵੀ ਡਿਬੇਟ ਥੋੜਾ ਲੱਗਦੀ ਹੈਗੀ ਹੈ। ਸੋ ਤੁਸੀਂ ਜਿਹੜੇ ਤਿੱਖੇ ਸਵਾਲ ਆ ਉਹ ਇੱਕ ਤਰ੍ਹਾਂ ਨਾਲ ਸਹਿਜ ਵਿੱਚ ਰਹਿੰਦਿਆਂ ਵੀ ਪੁੱਛ ਸਕਦੇ ਹੋ, ਜਿਹੜੀ ਕਿ ਨਹੀਂ ਹੁਣ ਆਪਾਂ ਇੱਥੇ BBC ਦੇਖਦੇ ਹਾਂ, CNN ਦੇਖਦੇ ਹਾਂ, ਅਲ ਜਜ਼ੀਰਾ ਦੇਖਦੇ ਹਾਂ। ਹਾਲਾਂਕਿ ਅਲ ਜਜ਼ੀਰਾ ਨੂੰ ਮਿਡਲ ਈਸਟ ਦਾ ਜਾਂ ਇਸਲਾਮਿਕ ਕੰਟਰੀਜ਼ ਦਾ ਚੈਨਲ ਮੰਨਿਆ ਜਾਂਦਾ ਹੈ, ਪਰ ਜਿੰਨਾ ਪ੍ਰੋਫੈਸ਼ਨਲਿਜ਼ਮ ਉਹਨਾਂ ਕੋਲ ਹੈ ਹਨਾ, ਸੋ ਜਿਹੜੀਆਂ ਗੱਲਾਂ, ਸੋ ਇਸ ਮੈਨੂੰ ਲੱਗਦਾ ਵੀ ਭਾਰਤੀ ਨਿਊਜ਼ ਚੈਨਲ ਆ ਜਿਹੜੇ ਉਹ ਆਪਣਾ ਜਲੂਸ ਆਪ ਹੀ ਕਢਵਾ ਰਹੇ ਆ, ਬੜੀ ਹਲਕੀ ਕਿਸਮ ਦੀ, ਜਿਹੜਾ ਕੁਝ ਨਹੀਂ ਵੀ ਹੋਇਆ, ਕੋਈ ਆਥੈਂਟਿਕ ਨਹੀਂ। ਹਾਲਾਂਕਿ ਦੂਰਦਰਸ਼ਨ ਆ ਭਾਰਤ ਦਾ ਜਿਹੜਾ ਸਰਕਾਰੀ ਚੈਨਲ ਆ ਦੂਰਦਰਸ਼ਨ, ਬੜੀ ਜ਼ਿੰਮੇਵਾਰੀ ਨਾਲ ਖਬਰਾਂ ਦੇ ਰਿਹਾ ਨਾ, ਉਹਦੇ ਵਿੱਚ ਕੋਈ ਰੌਲਾ ਨਹੀਂ, ਕੋਈ ਰਾਮ ਰੌਲਾ ਨਹੀਂ, ਕੋਈ ਇਸ ਤਰ੍ਹਾਂ ਲਲਕਾਰੇ ਨਹੀਂ ਮਾਰ ਰਿਹਾ। ਸੋ ਘੱਟੋ ਘੱਟ ਉਹ ਆਥੈਂਟਿਕ ਖਬਰਾਂ ਤਾਂ ਦੇ ਰਿਹਾ।
ਇੱਕ ਨਾ ਰਿਮੋਟ ਦੀ ਫੋਟੋ ਜਿਹੜੀ ਹੈ ਉਹ ਚੱਲ ਰਹੀ ਹੈ ਕਿ ਜੇ ਤੁਸੀਂ ਜੰਗ ਤੋਂ ਬਚਣਾ ਚਾਹੁੰਦੇ ਹੋ ਨਾ ਤੇ ਇਹ ਪਾਵਰ ਵਾਲਾ ਬਟਨ ਜਿਹੜਾ ਕਹਿੰਦੇ ਵੀ ਆਫ ਕਰ ਦਿਓ, ਤੇ ਫਿਰ ਸ਼ਾਇਦ ਜਿਹੜੀ ਹੈਗੀ ਆ ਵੀ ਤੁਹਾਡੇ ਦਿਲ ਦੇ ਅੰਦਰ ਜਿਹੜੇ ਵਿਚਾਰ ਆ ਰਹੇ ਨੇ ਉਹਨਾਂ ਨੂੰ ਥੋੜੀ ਤੁਹਾਨੂੰ ਜਿਹੜੀ ਐਂਗਜ਼ਾਇਟੀ ਜੀ ਹੋਣ ਲੱਗ ਪੈਂਦੀ ਆ, ਉਹਨੂੰ ਜਿਹੜੀ ਰਾਹਤ ਜਿਹੜੀ ਆ ਮਿਲਣ ਲੱਗ ਪੈਂਦੀ ਹੈ। ਦੂਜੇ ਬੰਨੇ ਜੇ ਆਪਾਂ ਕਹੀਏ ਕਿ ਜਿੰਨੇ ਸਵਾਸ ਗੁਰੂ ਸਾਹਿਬ ਨੇ ਬਖਸ਼ੇ ਹੋਏ ਨੇ ਉਹ ਕਿੱਥੇ ਜਾਣੇ ਨੇ, ਕਦੋਂ ਜਾਣੇ ਨੇ, ਉਹ ਅਕਾਲ ਪੁਰਖ ਦੇ ਭਾਣੇ ਦੇ ਵਿੱਚ ਹੀ ਹੈ। ਬਹੁਤਾ ਜੇ ਆਪਾਂ ਚਿੰਤਾ ਵਾਲੇ ਬੰਨੇ ਜਿਹੜਾ ਜਾਵਾਂਗੇ ਤੇ ਉਹ ਤੇ ਗੁਰੂ ਸਾਹਿਬ ਵੀ ਸਾਨੂੰ ਕਹਿੰਦੇ ਨੇ ਕਿ ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ, ਜਲ ਮੈਂ ਜੰਤ ਉਪਾਇਨ ਤਿਨੇ ਬਿਰੋਜੀ ਦੇ। ਤੇ ਉੱਥੋਂ ਵੀ ਜਿਹੜਾ ਸਾਨੂੰ ਜਿਹੜਾ ਹੈ ਗੁਰਬਾਣੀ ਤੋਂ ਵੀ ਸੇਧ ਲੈਣ ਦੀ ਜਿਹੜੀ ਲੋੜ ਹੈਗੀ ਆ ਇਹੋ ਜਿਹੇ ਮਾਹੌਲ ਦੇ ਵਿੱਚ। ਤੇ ਦੂਜੇ ਬੰਨੇ ਸਰਦਾਰ ਅਵਤਾਰ ਸਿੰਘ ਜੀ, ਇੰਟਰਨੈਸ਼ਨਲ ਲੈਵਲ ਤੇ ਕੀ ਕੁਝ ਚੱਲ ਰਿਹਾ ਹੈਗਾ, ਕੀ ਜੇ ਆਪਾਂ ਕਹੀਏ ਇੱਕ ਕੌਮਾਂਤਰੀ ਜਿਹੜਾ ਭਾਈਚਾਰਾ ਹੈਗਾ ਉਹ ਇਸ ਸਾਰੇ ਨੂੰ ਕਿਵੇਂ ਦੇਖ ਰਿਹਾ ਹੈਗਾ? ਕਿਉਂਕਿ ਜੇ ਆਪਾਂ ਆਮ ਲੋਕਾਂ ਦੀ ਗੱਲ ਕਰੀਏ ਤੇ ਉਹ ਤੇ ਸ਼ਾਂਤੀ ਹੀ ਚਾਹੁੰਦੇ ਨੇ, ਨਾ ਭਾਰਤ ਵਾਲੇ ਚਾਹੁੰਦੇ ਨੇ ਵੀ ਜੰਗ ਲੱਗੇ, ਨਾ ਪਾਕਿਸਤਾਨ ਵਾਲੇ ਚਾਹੁੰਦੇ ਨੇ ਜੰਗ ਲੱਗੇ। ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ ਔਰ ਦੂਜੇ ਬੰਨੇ ਇੰਟਰਨੈਸ਼ਨਲ ਲੈਵਲ ਤੇ ਕੀ ਵੱਡੀਆਂ ਗੇਮਾਂ ਖੇਡੀਆਂ ਜਾ ਰਹੀਆਂ ਨੇ?
ਹਾਂ, ਇੱਕ ਤਾਂ ਹੈ ਵੀ ਅਮਰੀਕਾ ਦਾ ਜਿਹੜਾ ਹੈਗਾ, ਅਮਰੀਕਾ ਦੀ ਸਾਡੇ ਕੋਲ ਇੱਕ ਰਿਪੋਰਟ ਆਈ ਸੀ 3 ਕੁ ਹਫ਼ਤੇ ਪਹਿਲਾਂ, ਇੱਕ ਬਹੁਤ ਸੀਨੀਅਰ ਪੱਤਰਕਾਰ ਨੇ ਪਾਕਿਸਤਾਨ ਤੇ ਰਿਪੋਰਟ ਕਰੀ ਹੈਗੀ ਆ। ਉਹਨੇ ਇਹ ਕਰਿਆ ਹੈਗਾ ਵੀ ਜਿਹੜੀ ਟਰੰਪ ਸਰਕਾਰ ਹੈਗੀ ਆ ਉਹ ਪਾਕਿਸਤਾਨ ਦੀ ਵਰਤਮਾਨ ਸਰਕਾਰ ਆ ਜਿਹੜੀ, ਇਹਦੇ ਨਾਲ ਚੰਗੇ ਰਿਲੇਸ਼ਨ ਬਣਾ ਕੇ ਰੱਖਣਾ ਚਾਹੁੰਦੀ ਆ। ਉਹ ਨਹੀਂ ਚਾਹੁੰਦੀ ਵੀ ਮਿਲਟਰੀ ਕਾਬਜ ਹੋ ਜੇ।
ਜਾਂ ਇਮਰਾਨ ਖਾਨ ਵਾਪਸ ਆ ਜੇ। ਸੋ ਆਹ ਜਿਹੜੀ ਪ੍ਰੈਜ਼ੈਂਟ ਗਵਰਨਮੈਂਟ ਆ, ਇਹਦੇ ਨਾਲ ਟਰੰਪ ਐਡਮਿਨਿਸਟ੍ਰੇਸ਼ਨ ਚੰਗੇ ਰਿਲੇਸ਼ਨ ਲੈ ਕੇ, ਕਿਉਂਕਿ ਉਹਨਾਂ ਦਾ ਹੁਣ ਕੋਈ ਫਿਊਚਰ ਪਲਾਨ ਹੈ ਇੱਥੇ।
ਫਿਰ ਤਾਂ ਹੀ ਹੋ ਸਕਦਾ ਕਿ ਅਮਰੀਕਾ ਵਿੱਚ ਵਿਚਾਲਾ ਰੱਖ ਰਿਹਾ, ਨਾ ਉਹ ਇੱਧਰ ਆ ਰਿਹਾ ਨਾ ਉੱਧਰ ਆ ਰਿਹਾ।
ਹਾਂਜੀ ਹਾਂਜੀ ਹਾਂ, ਬਿਲਕੁਲ ਇਸੇ ਕਰਕੇ ਆ। ਸੋ ਉਹਨਾਂ ਦੀ ਇਹ ਕਾਫੀ ਅੱਛੀ ਰਿਪੋਰਟ ਹੈਗੀ ਆ, ਕਾਫੀ ਲੰਬੀ ਰਿਪੋਰਟ ਆ, ਬਹੁਤ ਸੀਨੀਅਰ ਜਰਨਲਿਸਟ ਆ ਉਹ, IPS ਦਾ ਮੇਰਾ ਖਿਆਲ ਹੈਗਾ। ਉਹਨੇ ਇਹ ਗੱਲ ਪਾਕਿਸਤਾਨ ਵਿੱਚ ਆਫੀਸ਼ੀਅਲਸ ਨਾਲ ਕਰੀ ਆ, ਈਵਨ CIA ਦੇ ਜਾਂ ਸਟੇਟ ਡਿਪਾਰਟਮੈਂਟ ਦੇ ਬਹੁਤ ਸੀਨੀਅਰ ਆਫੀਸ਼ੀਅਲਸ ਨਾਲ ਕਰਕੇ ਜਿਹੜੀ ਹੈਗੀ ਹੈ ਰਿਪੋਰਟ ਕੱਢੀ ਹੈਗੀ ਆ ਵੀ ਉਹ ਇਸ ਸਰਕਾਰ ਨੂੰ ਸਥਿਰ ਰੱਖਣਾ ਚਾਹੁੰਦੇ ਆ ਤਾਂ ਕਿ ਕੋਈ ਇਸ ਸਿਚੁਏਸ਼ਨ ਵਿੱਚ ਇੰਬੈਲੈਂਸ ਨਾ ਆਵੇ। It means ਕੋਈ ਫਿਊਚਰ ਪਲਾਨਸ ਆ ਜਿਹੜੇ ਸਾਊਥ ਏਸ਼ੀਆ ਬਾਰੇ ਉਹਨਾਂ ਦੇ ਹੈਗੇ ਆ। ਇਸੇ ਕਰਕੇ ਚਾਈਨਾ ਹੈ ਜਿਹੜਾ, ਸੌਰੀ ਅਮਰੀਕਾ ਹੈ, ਉਹ ਪਾਕਿਸਤਾਨ ਦੇ ਖਿਲਾਫ ਬਿਲਕੁਲ ਵੀ ਹਲੇ ਨਹੀਂ ਕੁਝ ਕਰ ਰਿਹਾ। ਦੂਜਾ ਹੈਗਾ, ਸਾਡੇ ਕੋਲ ਇਹ ਸੋਰਸਸ ਕੁਝ ਇਹ ਕਹਿ ਰਹੇ ਹੈਗੇ ਆ ਵੀ ਅਮਰੀਕਾ ਚਾਈਨਾ ਨੂੰ ਇਸ ਜੰਗ ਵਿੱਚ ਘੜੀਸਣਾ ਚਾਹੁੰਦਾ।
ਹੂੰ ਹੂੰ
ਸੋ ਅਮਰੀਕਾ ਦਾ ਇਹ ਹੈਗਾ ਵੀ ਕਿਉਂਕਿ ਪਾਕਿਸਤਾਨ ਨਾਲ ਚੀਨ ਦੇ ਨੇੜਲੇ ਸੰਬੰਧ ਨੇ, ਸੋ ਕਿਉਂ ਉਹ ਚਾਹੁੰਦਾ ਹੈਗਾ ਵੀ ਕਿਤੇ ਚੀਨ ਆ ਜਿਹੜਾ ਪਾਕਿਸਤਾਨ ਦੀ ਹਮਾਇਤ ਵਿੱਚ ਡਰੈਗ ਹੋ ਜੇ, ਉਹਦੇ ਚੋਂ ਭਾਰਤ ਤੇ ਚੀਨ ਦੀ ਦੁਸ਼ਮਣੀ ਪੈਦਾ ਹੋ ਜੇ।
ਹੂੰ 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 ਪਰ ਚੀਨ ਇੱਥੇ ਬੜਾ, ਤੁਹਾਨੂੰ ਯਾਦ ਹੋਵੇਗਾ ਕਿ ਇੱਕ ਦਿਨ ਪਹਿਲਾਂ ਦੀਆਂ ਰਿਪੋਰਟਾਂ ਇਹ ਸੀ ਕਿ ਅਸੀਂ ਜਿਹੜੀ ਪਾਕਿਸਤਾਨ ਦੀ ਸੋਵਰਨਿਟੀ ਦੇ ਨਾਲ ਡਟ ਕੇ ਖੜੇ ਹੈਗੇ ਆ, ਵੀ ਉਹਨਾਂ ਦੀ ਸੁਰੱਖਿਆ ਦੇ ਨਾਲ ਡਟ ਕੇ ਖੜੇ ਆ।
ਸੋ
ਜੰਗ ਜਦੋਂ, ਜਾਂ ਆਪਾਂ ਕਹਿ ਲਈਏ ਕਿ ਜਦੋਂ ਪਹਿਲੀ ਹੋ ਜਾਂਦੀ ਹੈ, ਜਦੋਂ ਪਹਿਲੀਆਂ ਸਟ੍ਰਾਈਕਸ ਹੋ ਜਾਂਦੀਆਂ ਨੇ, ਫਿਰ ਇੱਕਦਮ ਚੀਨ ਵੀ ਥੋੜਾ ਜਿਹਾ ਪਿੱਛੇ ਹਟਦਾ ਕਿ ਮੇਰਾ ਖਿਆਲ ਸਪੋਰਟ ਤੇ ਕਰ ਰਿਹਾ ਬਟ ਇੱਦਾਂ ਫਰੰਟ ਤੇ ਆ ਕੇ ਤਾਂ ਇਦਾਂ ਦਾ ਕੁਝ
ਤੋਂ ਪਹਿਲਾਂ ਹਾਂਜੀ, ਨਹੀਂ ਹਾਲ ਦੀ ਘੜੀ ਕਿਉਂਕਿ ਹਲੇ ਤਾਂ ਆਫੀਸ਼ੀਅਲੀ ਜੰਗ ਸ਼ੁਰੂ ਵੀ ਨਹੀਂ ਹੋਈ ਹੈ ਨਾ।
ਸ਼ੁਰੂ ਵੀ ਨਹੀਂ ਹੋਈ ਜੀ।
ਸੋ ਛੋਟੀ ਛੋਟੀਆਂ ਇਹ ਆਪਾਂ ਝੜਪਾਂ ਨੇ ਜਿਨ੍ਹਾਂ ਨੂੰ ਕਹਿ ਸਕਦੇ ਆ ਨਾ।
ਜੀ ਜੀ।
ਸੋ ਚੀਨ ਦਾ ਪਹਿਲਾ ਉਹ ਭਾਰਤ ਦੇ ਇੱਕ ਨਿਊਜ਼ ਚੈਨਲ ਤੇ ਬੋਲ ਰਿਹਾ ਸੀ ਵੀ ਸਾਡਾ ਉਹ ਅਸੀਂ ਲੋਹੇ ਵਾਂਗ ਖੜੇ ਆ ਉਹਦੇ ਨਾਲ, ਪਾਕਿਸਤਾਨ ਨਾਲ, ਵੀ ਉਹਦੀ ਸੋਵਰਨਿਟੀ ਤੇ ਜੇ ਕੋਈ ਹਮਲਾ ਹੁੰਦਾ ਤਾਂ ਅਸੀਂ ਉਹਦੀ ਡਟ ਕੇ ਹਮਾਇਤ ਕਰਾਂਗੇ।
ਹੂੰ ਹੂੰ ਹੂੰ
ਪਰ ਹਾਲੇ ਕਿਉਂਕਿ ਅਫੀਸ਼ੀਅਲ ਜੰਗ ਨਹੀਂ ਸ਼ੁਰੂ, ਹਾਂ ਉਹਨਾਂ ਨੂੰ ਆਰਮਸ ਦੀ ਸਪਲਾਈ ਜਾਂ ਹੋਰ ਸਾਰਾ ਕੁਛ ਆ ਜਿਹੜਾ ਚੱਲ ਰਿਹਾ ਹੈਗਾ।
ਹੂੰ
ਪਰ ਹੋ ਸਕਦਾ ਹੁਣ ਜਿਹੜੀ ਗੱਲ ਆਪਾਂ ਕਰ ਰਹੇ ਹਾਂ ਵੀ ਅਮਰੀਕਾ ਚੀਨ ਨੂੰ ਡਰੈਗ ਕਰਨਾ ਚਾਹੁੰਦਾ, ਜੇ ਆਪਾਂ ਨੂੰ ਗੱਲ ਪਤਾ ਇੱਕ ਛੋਟੇ ਜਿਹੇ ਪੱਧਰ ਤੇ ਬੈਠੇ ਪੱਤਰਕਾਰਾਂ ਨੂੰ, ਤਾਂ ਚੀਨ ਨੂੰ ਤਾਂ ਇਹ ਪਤਾ ਹੋਏਗੀ, ਹਨਾ।
ਹੂੰ ਚੀਨ ਨੂੰ ਵੀ ਤਾਂ ਪਤਾ ਹੀ ਹੋਣੀ ਆ। ਜੀ ਜੀ।
ਸੋ ਉਹ ਵੀ ਜਿਹੜੀ ਹੈਗੇ ਆ ਆਪਣੇ ਪੱਤੇ ਆ ਬੜੇ ਹਿਸਾਬ ਨਾਲ ਖੋਲ ਰਿਹਾ ਵੀ ਆਪਾਂ ਉਹ ਇਸ ਜੰਗ ਵਿੱਚ ਉਸ ਤਰ੍ਹਾਂ ਨਾ ਘੜੀਸੀ ਜਾਈਏ ਕਿ ਭਾਰਤ ਨਾਲ ਜਿਹੜੀ ਹੈਗੀ ਆ ਉਹ ਇੱਕ ਤਰ੍ਹਾਂ ਨਾਲ ਅੜਿੱਕਾ ਆਵੇ।
ਹੂੰ ਹੂੰ
ਪਰ ਭਾਰਤ ਨੂੰ ਵੀ ਉਹਨੇ ਕਿਹਾ ਸੀਗਾ, ਉਹ ਕਹਿੰਦਾ ਵੀ ਅਸੀਂ ਭਾਰਤ ਤੋਂ 5 ਗੁਣਾ ਵੱਡੀ ਇਕਨੋਮੀ ਆ। ਉਸੇ ਅਫੀਸ਼ੀਅਲ ਨੇ ਕਹਿੰਦਾ ਅਸੀਂ ਭਾਰਤ ਤੋਂ 5 ਗੁਣਾ ਵੱਡੀ ਇਕਨੋਮੀ ਆ, ਇਹ ਹੁਣ ਭਾਰਤ ਨੇ ਡਿਸਾਈਡ ਕਰਨਾ ਵੀ ਸਾਡੇ ਨਾਲ ਰਿਸ਼ਤਾ ਰੱਖਣਾ ਜਾਂ ਨਹੀਂ ਰੱਖਣਾ।
ਹੂੰ ਹਾਂ, ਇਹ ਉਸੇ ਆਫੀਸ਼ੀਅਲ ਨੇ ਕਿਹਾ ਜੀ।
ਜਿਹੜੀ ਬੜੀ ਕਲੈਰਿਟੀ ਨਾਲ ਉਹਨੇ ਗੱਲ ਕਹੀ ਵੀ ਕੀ ਭਾਰਤ ਅਫੋਰਡ ਕਰ ਲੇਗਾ ਸਾਡੇ ਨਾਲੋਂ ਟੁੱਟ ਕੇ, ਵੀ ਜਿੰਨਾ ਕੁਛ ਮਾਲ ਅਸੀਂ ਭੇਜ ਰਹੇ ਹੈਗੇ ਆ ਉਹ ਤੋਂ ਬਿਨਾਂ ਭਾਰਤ ਦਾ ਸਰ ਜਾਏਗਾ।
ਹੂੰ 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 ਵੀ ਸਾਡੇ ਨਾਲ ਪੰਗਾ ਲੈਣਾ ਜਾਂ। ਹੂੰ ਹੂੰ
ਇਹ ਗੱਲ ਵੈਸੇ ਵੱਡੀ ਆ ਉਹਦੇ ਲਈ, ਹੈ ਨਾ, ਕਿਉਂਕਿ ਭਾਰਤ ਦੀ ਮੰਡੀ ਵਿੱਚ ਜਿੰਨਾ ਚੀਨ ਦਾ ਸਮਾਨ ਆ ਰਿਹਾ ਉਹ ਕਾਫੀ ਜਿਹੜਾ ਆਪਾਂ ਕਹਿ ਸਕਦੇ ਵੀ ਵੱਡੀ ਪੱਧਰ ਤੇ ਆ ਰਿਹਾ।
ਹੂੰ ਹੂੰ
ਸੋ ਭਾਰਤ ਦਾ ਇਸ ਵੇਲੇ ਟੁੱਟਣਾ ਚੀਨ ਤੋਂ ਕਾਫੀ ਔਖਾ ਹੈ। ਸੋ ਚੀਨ ਵੀ ਬੜੇ ਸਹਿਜ ਨਾਲ ਕਰ ਰਿਹਾ ਹੈਗਾ। ਸੋ ਚੀਨ ਨੂੰ ਇਹ ਵੀ ਪਤਾ ਹੈ ਵੀ ਅਮਰੀਕਾ ਹੈ ਜਿਹੜਾ ਉਹ ਭਾਰਤ ਨੂੰ ਸਾਡੇ ਖਿਲਾਫ ਜਿਹੜਾ ਖੜਨਾ ਚਾਹੁੰਦਾ, ਤੇ ਸਾਨੂੰ ਜਿਹੜਾ ਇਹ ਲੱਗਦਾ ਹੈਗਾ ਵੀ ਭਾਰਤ ਚੀਨ ਦੇ ਖਿਲਾਫ ਹੈ ਜਿਹੜਾ ਬਹੁਤ ਇੱਕ ਤਰ੍ਹਾਂ ਨਾਲ ਸਪਸ਼ਟ ਰੂਪ ਵਿੱਚ ਕੋਈ ਸਟੈਂਡ ਨਹੀਂ ਲਏਗਾ। ਇੱਕ ਤਾਂ ਕਿਉਂਕਿ ਗੁਆਂਢੀ ਹੈ ਚੀਨ, ਤੇ ਦੂਸਰਾ ਭਾਰਤ ਨੂੰ ਕੀ ਲੋੜ ਪਈ ਵੀ ਆ ਵੀ ਉਹ ਅਮਰੀਕਾ ਦੀ ਜੰਗ ਆਪਣੇ ਮੋਢਿਆਂ ਤੇ ਲੈ ਕੇ ਲੜੇ, ਹਨਾ। ਸੋ ਭਾਰਤ ਨੇ ਜੇ ਜੰਗ ਲੜਨੀ ਹੋਈ ਜਸਟ ਉਹਦਾ ਤਾਂ ਇੱਕੋ ਇੱਕ ਨਿਸ਼ਾਨਾ ਪਾਕਿਸਤਾਨ ਹੈ।
ਹੂੰ ਹੂੰ
ਭਾਰਤ ਪਾਕਿਸਤਾਨ ਤੋਂ ਬਿਯੋਂਡ ਨਹੀਂ ਕੁਝ ਦੇਖਦਾ ਵੀ ਅਸੀਂ ਕਿਸੇ ਹੋਰ ਨਾਲ ਵੀ ਜਿਹੜੀ ਹੈਗੀ ਹੈ ਜੰਗ ਲੜ ਰਹੇ ਹਾਂ।
ਜੀ।
ਸੋ ਇਹ ਤਾਂ ਅਮਰੀਕਨ ਜਿਹੜੇ ਡਿਪਲੋਮੈਟਸ ਆ, ਸਾਨੂੰ ਲੱਗਦਾ ਵੀ ਉਹਨਾਂ ਨੂੰ ਇੱਕ ਵੱਡਾ ਭੁਲੇਖਾ ਹੈ ਵੀ ਭਾਰਤ ਹੈ ਜਿਹੜੀ ਚੀਨ ਦੇ ਖਿਲਾਫ ਸਾਡੀ ਜੰਗ ਲੜੇਗਾ। ਭਾਰਤ ਨੂੰ ਕੋਈ ਵੀ ਲੋੜ ਨਹੀਂ ਹੈ ਚੀਨ ਦੇ ਖਿਲਾਫ ਇਸ ਤਰ੍ਹਾਂ ਜੰਗ ਲੜਨ ਦੀ। ਭਾਰਤ ਦਾ ਇੱਕ ਵੱਡਾ ਵਪਾਰ ਹੈ, ਬਹੁਤ ਸਾਰੀ ਇੰਡਸਟਰੀ ਹੈ ਜਿਹੜੀ ਚੀਨ ਦੇ ਜਿਹੜੇ ਹੈਗੇ ਆ ਕੰਮਕਾਜ ਤੇ ਜਿਹੜੀ ਹੈਗੀ ਆ ਉਹ ਡਿਪੈਂਡ ਕਰਦੀ ਆ ਭਾਰਤ ਦੀ।
ਹੂੰ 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 ਹੂੰ
ਸੋ ਇਹ ਅਮਰੀਕਨ ਜਿਹੜਾ ਇਹ ਡ੍ਰੀਮ ਲੈ ਕੇ ਬੈਠੇ ਹੈਗੇ ਆ ਵੀ ਅਸੀਂ ਭਾਰਤ ਨੂੰ ਲਗਾਤਾਰ ਵਰਤ ਲਾਂਗੇ, ਉਹ ਨਹੀਂ ਵਰਤਿਆ ਜਾਊਗਾ। ਹਾਂ, ਉਹ ਅਮਰੀਕਾ ਨੂੰ ਤੇ ਵੈਸਟਰਨ ਕੰਟਰੀਜ਼ ਨੂੰ ਆਪਣੇ ਹਿੱਤਾਂ ਲਈ ਵਰਤ ਰਿਹਾ, ਓਹਲਾ ਜਿਹਾ ਦੇ ਕੇ ਵੀ ਹਾਂ ਅਸੀਂ ਚੀਨ ਨਾਲ ਲੜ ਲਾਂਗੇ, ਪਰ ਭਾਰਤ ਕਦੇ ਵੀ ਚੀਨ ਤੇ ਰੂਸ ਨਾਲ ਨਹੀਂ ਲੜੇਗਾ, ਕਿਉਂਕਿ ਉਹ ਉਹਦੇ ਇੱਕ ਤਰ੍ਹਾਂ ਨਾਲ ਚੰਗੇ ਅਲਾਈਜ਼ ਦੇ ਤੌਰ ਤੇ ਸਾਹਮਣੇ ਆ ਰਹੇ ਆ।
ਹੂੰ
ਬਾਕੀ ਇਜ਼ਰਾਈਲ ਆ ਜਿਹੜਾ ਭਾਰਤ ਦੀ ਪਿੱਠ ਤੇ ਹੈ, ਜਿਹੜੀ ਇਸਲਾਮਿਕ ਕੰਟਰੀਜ਼ ਦੀ ਆਰਗੇਨਾਈਜੇਸ਼ਨ ਆ OIC, organisation of Islamic countries, ਉਹਨੇ ਜਿਹੜਾ ਹੈਗਾ ਬਿਆਨ ਦਿੱਤਾ ਹੈਗਾ ਪਾਕਿਸਤਾਨ ਦੇ ਹੱਕ ਵਿੱਚ। ਤੁਰਕੀ ਨੇ ਤੇ ਅਜ਼ਰਬਾਈਜਾਨ ਵੀ ਪਾਕਿਸਤਾਨ ਦੇ ਹੱਕ 'ਚ ਜਿਹੜੇ ਬੋਲੇ ਹੈਗੇ ਆ। ਹੁਣ ਤੁਰਕੀ ਕਿੰਨਾ ਕੁ ਉਹਦੀ ਹਮਾਇਤ ਕਰਦਾ, ਕਿਉਂਕਿ ਤੁਰਕੀ ਯੂਕਰੇਨ ਦੀ ਜੰਗ ਵਿੱਚ ਵੀ ਕਾਫੀ ਸਾਰੀ ਹਮਾਇਤ ਆ ਜਿਹੜੀ ਯੂਕਰੇਨ ਦੀ ਕਰ ਰਿਹਾ, ਉਹਦੇ ਡਰੋਨਸ ਵਗੈਰਾ ਹੈਗੇ ਜਿਹੜੀ ਯੂਕਰੇਨ ਦੀ ਮਿਲਟਰੀ ਆ ਜਿਹੜੀ ਵਰਤ ਰਹੀ ਹੈਗੀ ਆ। ਆਇਆ ਹੁਣ ਉਹ ਪਾਕਿਸਤਾਨ ਦੀ, ਕਿਉਂਕਿ ਯੂਕਰੇਨ ਦੀ ਨੇਵੀ ਵੀ ਜਿਹੜੀ ਹੈਗੀ ਕਾਫੀ ਮਜ਼ਬੂਤ ਮੰਨੀ ਜਾਂਦੀ ਹੈ, ਆਇਆ ਉਹ ਪਾਕਿਸਤਾਨ ਦੇ ਰੈਸਕਿਊ ਲਈ ਆਉਂਦੀ ਆ ਜਾਂ ਨਹੀਂ ਆਉਂਦੀ ਹਾਲ ਦੀ ਘੜੀ, ਕਿਉਂਕਿ ਹਲੇ ਇਨੀਸ਼ੀਅਲ ਦਿਨ ਨੇ।
ਜੀ। ਹੂੰ ਹੂੰ
ਜੇ ਜੰਗ ਅੱਗੇ ਵੱਧਦੀ ਆ ਤਾਂ ਉਹ ਤੋਂ ਬਾਅਦ ਫਿਰ ਇਹ ਜਿਹੜੇ ਪਾਰਟਨਰਸ ਨੇ ਇਹ ਆਪਣੇ ਪੱਤੇ ਖੋਲ੍ਹਣਗੇ, ਚੀਨ ਵੀ ਆਪਣੇ ਪੱਤੇ ਖੋਲ੍ਹੇਗਾ, ਤੁਰਕੀ ਵੀ, ਤੇ ਹੋਰ ਜਿਹੜੇ OIC ਦੇ ਜਿਹੜੇ ਮੈਂਬਰਸ ਆ ਉਹ ਵੀ ਆਪਣੇ ਪੱਤੇ ਖੋਲ੍ਹਣਗੇ।
ਹੂੰ ਕੁਛ ਕਿਹਾ ਨਹੀਂ ਜੀ। ਹੂੰ ਤੇ ਦੂਜੇ ਬੰਨੇ ਜੇ ਆਪਾਂ ਕਹੀਏ ਕਿ ਸਿੱਖ ਕੌਮ ਦੇ ਲਈ ਇਸ ਜੰਗ ਦੇ ਵਿੱਚ ਕੀ ਸਬਕ ਹੈਗੇ ਨੇ, ਕਿਉਂਕਿ ਆਪਾਂ ਦੇਖਿਆ ਕਿ ਹਲਕੇ ਹਲਕੇ ਪੱਧਰ ਤੇ ਸ਼ੁਰੂ ਹੋ ਚੁੱਕਾ ਹੈ ਕਿ ਸਿੱਖਾਂ ਨੂੰ ਵੀ ਥੋੜ੍ਹਾ ਜਿਹਾ ਪ੍ਰਵੋਕ ਕਰਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਬਹੁਤ ਸਾਰੀਆਂ ਖਬਰਾਂ ਨੂੰ ਇਸ ਤਰੀਕੇ ਦੇ ਨਾਲ ਫੈਲਾਇਆ ਜਾਂਦਾ ਹੈ ਕਿ ਸ਼ਾਇਦ ਜਿਹੜਾ ਹੈਗਾ ਕਿਤੇ ਨਾ ਕਿਤੇ ਕਿ ਸਿੱਖ ਜਿਹੜਾ ਹੈਗਾ ਇਹ ਡਟ ਕੇ ਇਸ ਦੇ ਵਿੱਚ ਹੋਣ। ਕੀ ਪੰਜਾਬ ਦੇ ਲਈ ਕੀ ਇਹਦੇ ਵਿੱਚ ਹੈ ਜਾਂ ਸਿੱਖਾਂ ਦੇ, ਇਹਨੂੰ ਕਿਸ ਐਂਗਲ ਤੋਂ ਤੁਸੀਂ ਦੇਖਦੇ?
ਹਾਂਜੀ, ਸੋ ਇਹ ਬਹੁਤ ਹੀ ਤੁਹਾਡਾ ਅਹਿਮ ਸਵਾਲ ਹੈਗਾ ਸਿੱਖ ਕੌਮ ਲਈ ਜਿਹੜਾ ਹੈਗਾ ਵੀ ਇਸ ਮਾਮਲੇ ਤੇ, ਜੰਗ ਦੇ ਮਾਮਲੇ ਤੇ ਬਹੁਤ ਗੰਭੀਰਤਾ ਨਾਲ ਵਿਚਾਰ ਕਰਕੇ ਅੱਗੇ ਵਧਣਾ ਚਾਹੀਦਾ।
ਹੂੰ
ਇਹਦੇ 'ਚ ਉਹ ਹੈਗਾ ਵੀ ਜਿਹੜੀ ਇਸਲਾਮ ਦੀ ਤੇ ਹਿੰਦੂਆਂ ਦੀ ਦੁਸ਼ਮਣੀ ਆ ਉਹ ਸਦੀਆਂ ਪੁਰਾਣੀ ਹੈ।
ਹੂੰ ਹੂੰ
ਆਪਾਂ ਕਹਿ ਸਕਦੇ ਵੀ 7-8 ਸਦੀਆਂ ਜਾਂ ਬਹੁਤ, ਜਿੱਦਾਂ ਗੁਰੂ ਸਾਹਿਬ ਨੇ ਹਾਂ ਵੀ ਗੁਰੂ ਸਾਹਿਬ ਦੇ ਸ਼ਬਦ ਆਉਂਦੇ ਆ ਵੀ ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ।
ਜ਼ਿਆਦਾ 712 ਤੋਂ ਹੀ ਆਪਾਂ ਕਹਿ ਲਈਏ ਵੀ ਸ਼ੁਰੂ ਹੋ ਗਏ ਸਨ ਜੀ। ਹੂੰ ਦਾਨ ਲਾ ਲਓ ਜੀ।
ਸੋ ਇਹ ਨਫ਼ਰਤ ਦੇ ਆਧਾਰ ਤੇ ਦੁਸ਼ਮਣੀ ਆ, ਹਨਾ।
ਹੂੰ ਹੂੰ
ਇਸ ਦੁਸ਼ਮਣੀ ਵਿੱਚ ਜਿਹੜਾ ਹੈਗਾ ਵੀ ਬਹੁਤ ਸਾਰੇ ਦੋਵਾਂ ਧਿਰਾਂ ਨੇ ਇੱਕ ਦੂਜੇ ਦਾ ਬਹੁਤ ਨੁਕਸਾਨ ਕਰਿਆ।
ਹੂੰ
ਜਦੋਂ ਮੁਗਲਾਂ ਦਾ ਰਾਜ ਸੀ, ਕਿਸ ਤਰ੍ਹਾਂ ਉਹਨਾਂ ਨੇ ਹਿੰਦੂ ਰਿਆਇਆ ਦਾ ਕਤਲੇਆਮ ਕਰਿਆ, ਜਬਰੀ ਧਰਮ ਪਰਿਵਰਤਨ ਕਰਾਇਆ, ਈਵਨ ਕੁਛ ਅਤੇ ਹਵਾਲੇ ਨੇ ਵੀ ਮੂੰਹ 'ਚ ਵੀ ਥੁੱਕ ਦਿੰਦੇ ਸੀ, ਹਨਾ।
ਜੀ। ਹੂੰ ਜੀ।
ਮਤਲਬ ਕਿ ਜਿਸ ਕਿਸਮ ਦੀ ਜਲਾਲਤ ਆ ਹਿੰਦੂ ਧਰਮ ਨੇ ਜਿਹੜੀ ਹੈਗੀ ਆ ਇੱਕ ਤਰ੍ਹਾਂ ਨਾਲ ਉਹਨਾਂ ਦੀ ਅਗਵਾਈ ਉਹਨਾਂ ਦੇ ਰਾਜ ਅਧੀਨ ਭੋਗੀ ਹੈਗੀ ਆ।
ਹੂੰ ਹੂੰ ਹੂੰ
ਸੋ ਜਲਾਲਤ ਬਹੁਤ ਇੱਕ ਖਤਰਨਾਕ ਕਿਸਮ ਦੀ, ਉਹ ਇਨਹਿਊਮਨ ਹੈਗੀ ਆ।
ਜੀ।
ਸੋ ਹੁਣ ਹੈਗਾ ਵੀ ਭਾਰਤ ਪਾਵਰਫੁਲ ਹੋਇਆ, ਹਿੰਦੂ ਤੇ ਮੁਸਲਿਮ ਦੀ ਇੱਕ ਸਦੀਆਂ ਪੁਰਾਣੀ ਜਿਹੜੀ ਲੜਾਈ ਹੈਗੀ ਆ। ਸੋ ਉਹਦੇ ਵਿੱਚੋਂ ਗੁਰੂ ਸਾਹਿਬ ਦਾ, ਮੇਰੇ ਖਿਆਲ ਭਾਈ ਗੁਰਦਾਸ ਜੀ ਦੀਆਂ ਵਾਰਾਂ ਚ ਆਉਂਦਾ ਵੀ ਪੁੱਛਣ ਖੋਲ ਕਿਤਾਬ ਨੂੰ ਵੱਡਾ ਹਿੰਦੂ ਕੇ ਮੁਸਲਮਾਨ ਹੋਈ।
ਹੂੰ ਹੂੰ।
ਗੁਰੂ ਸਾਹਿਬ ਕਹਿੰਦੇ ਵੀ ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ, ਹਨਾ।
ਦੋਵੇਂ ਰੋਏ ਜੀ।
ਸੋ ਸ਼ੁਭ ਅਮਲ ਕਿਸੇ ਦੇ ਵੀ ਹੈ ਨਹੀਂ। ਹੁਣ ਸਾਡਾ ਹੈਗਾ ਵੀ ਸਿੱਖਾਂ ਨੇ ਇਸ ਕਰੂਸ਼ੀਅਲ ਮੋੜ ਤੇ ਕੀ ਉਹਨਾਂ ਦਾ ਪੈਂਤੜਾ ਬਣਦਾ।
ਹੂੰ ਹੂੰ
ਇਹ ਜੰਗ ਦੋਹਾਂ ਧਿਰਾਂ ਦੀ ਆਪਸੀ ਜਿਹੜੀ ਇਤਿਹਾਸਕ ਦੁਸ਼ਮਣੀ ਆ ਉਹਦੇ 'ਚ ਲੱਗੀ ਹੋਈ ਹੈਗੀ ਆ।
ਹੂੰ।
ਦੋਹਾਂ ਧਿਰਾਂ ਦੀਆਂ ਸਰਕਾਰਾਂ ਕਦੇ ਵੀ ਸਿੱਖਾਂ ਦੀ ਹਮਾਇਤ ਨਹੀਂ ਰਹੀਆਂ।
ਜੀ।
ਦੋਹਾਂ ਧਿਰਾਂ ਦੇ ਆਮ ਲੋਕਾਂ ਨਾਲ ਸਿੱਖਾਂ ਦੇ ਚੰਗੇ ਸੰਬੰਧ ਰਹੇ ਨੇ, ਚਾਹੇ ਉਹ ਭਾਰਤ ਵਿੱਚ ਨੇ, ਚਾਹੇ ਉਹ ਪਾਕਿਸਤਾਨ ਵਿੱਚ ਨੇ।
ਬਿਲਕੁਲ, ਮਤਲਬ ਇੱਕ ਬਫਰ ਦਾ ਕੰਮ ਆਪਾਂ ਕਹਿ ਲਈਏ ਕਰ ਰਹੇ ਜੀ।
ਜਿਹੜੀ ਆਮ ਲੁਕਾਈ ਆ ਉਹਦੇ ਸਿੱਖਾਂ ਨਾਲ ਦੋਹੇ ਪਾਸੇ ਚੰਗੇ ਸੰਬੰਧ ਨੇ। ਦੋਹੇ ਸਰਕਾਰਾਂ ਸਿੱਖਾਂ ਦੇ ਨਾਲ ਮਤਲਬ ਕਿ ਦੁਸ਼ਮਣੀ ਦੇ ਤੌਰ ਤੇ ਹੀ ਵਰਤਦੀਆਂ ਨੇ। ਸਿੱਖਾਂ ਨੂੰ ਆਪਣੇ ਜਿੱਦਾਂ ਆਪਾਂ ਕਹਿ ਸਕਦੇ ਵੀ ਨੌਕਰਾਂ ਦੇ ਤੌਰ ਤੇ ਜਾਂ ਦੁਸ਼ਮਣਾਂ ਦੇ ਤੌਰ ਤੇ ਜਿਹੜੀਆਂ ਵਰਤਦੀਆਂ ਨੇ।
ਜੀ ਜੀ। ਹੂੰ ਹੂੰ। ਮਤਲਬ ਆਪਣੇ ਟੂਲ ਵਜੋਂ ਵਰਤਦੀਆਂ ਰਹੀਆਂ ਨੇ ਜੀ।
ਹਾਂ, ਬਿਲਕੁਲ ਬਿਲਕੁਲ, ਆਹ ਤੁਹਾਡਾ ਸ਼ਬਦ ਬਿਲਕੁਲ ਠੀਕ ਆ। ਸੋ ਟੂਲ ਵਜੋਂ ਵਰਤਦੀਆਂ। ਅਸੀਂ ਸਿੱਖ ਇਸ ਜੰਗ ਵਿੱਚ ਕੋਈ ਵੀ ਆਪਾਂ ਕਹੀਏ ਵੀ ਇਹ ਦੋ ਧਿਰਾਂ ਦੀ ਆਪਸੀ ਲੜਾਈ ਆ, ਆਪਾਂ ਬਿਲਕੁਲ ਵੀ ਸ਼ਾਮਲ ਨਾ ਹੋਈਏ।
ਹੂੰ
ਸਿੱਖਾਂ ਲਈ ਬਿਲਕੁਲ ਵੀ ਇਹਦੇ ਵਿੱਚ ਸ਼ਾਮਲ ਆ ਜਿਹੜੀ ਉਹ ਹੋਣ ਦੀ ਲੋੜ ਨਹੀਂ ਹੈਗੀ।
ਹੂੰ ਹੂੰ
ਪਰ ਇਹਦੇ ਚੋਂ ਇਹ ਹੈਗਾ ਵੀ ਭਵਿੱਖ ਵਿੱਚ ਜਿਹੜੀ ਇੰਟਰਨੈਸ਼ਨਲ ਡਿਪਲੋਮੇਸੀ ਦੀ ਤੁਸੀਂ ਪਹਿਲਾਂ ਗੱਲ ਕਰੀ ਆ, ਉਸ ਇੰਟਰਨੈਸ਼ਨਲ ਡਿਪਲੋਮੇਸੀ ਚੋਂ ਤਿੰਨ ਕੌਮਾਂ ਲਈ ਸੰਭਾਵਨਾਵਾਂ ਪੈਦਾ ਹੋਣੀਆਂ ਇਸ ਖਿੱਤੇ ਵਿੱਚ।
ਹੂੰ। ਜੀ। ਹੂੰ
ਇੱਕ ਬਲੋਚਿਸਤਾਨ ਦੀ ਕੌਮ ਹੈ, ਉਹਦੇ ਲਈ ਸੰਭਾਵਨਾਵਾਂ ਪੈਦਾ ਹੋਣੀਆਂ, ਦੂਜੀ ਕਸ਼ਮੀਰੀ ਕੌਮ ਹੈ ਤੇ ਤੀਜੀ ਸਿੱਖ ਕੌਮ ਹੈਗੀ ਆ।
ਹੂੰ ਹੂੰ ਹੂੰ।
ਸਿੱਖਾਂ ਦਾ ਇਹ ਬਣਦਾ ਵੀ ਇਸ ਜੰਗ ਤੋਂ ਬਿਲਕੁਲ ਨਿਰਲੇਪ ਰਹਿ ਕੇ, ਇਹ ਦੋਹਾਂ ਤੇ ਇਸਲਾਮ ਤੇ ਹਿੰਦੂਇਜ਼ਮ ਦੀ ਇੱਕ ਰਵਾਇਤੀ ਜੰਗ ਆ, ਆਪਾਂ ਇਹਦੇ ਵਿੱਚ ਨਹੀਂ ਪੈਣਾ।
ਜੀ। ਹੂੰ
ਆਪਾਂ ਜਿਹੜੀਆਂ ਭਵਿੱਖ ਵਿੱਚ ਸੰਭਾਵਨਾਵਾਂ ਪੈਦਾ ਹੋਣੀਆਂ ਉਹਦੇ ਲਈ ਆਪਣੇ ਲਈ ਕੋਈ ਚੰਗੀ ਲੀਡਰਸ਼ਿਪ ਆ ਜਿਹੜੀ ਉਹ ਤਿਆਰ ਕਰੀਏ।
ਹੂੰ
ਹੁਣ ਇੱਥੇ ਗੁਰੂ ਸਾਹਿਬ ਦੇ ਦੋ ਸ਼ਬਦ ਨੇ, ਜੇ ਆਪਾਂ ਕਹੀਏ, ਗੁਰੂ ਸਾਹਿਬ ਕਹਿੰਦੇ ਵੇ ਅੱਗੇ ਦੇ ਜੇ ਚੇਤੀਏ ਤਾਂ ਕਾਇਤ ਮਿਲੇ ਸਜਾਏ।
ਹੂੰ ਹੂੰ।
ਜੇ ਆਪਾਂ ਹੁਣ ਅੱਗੇ ਭਵਿੱਖ ਲਈ ਕੋਈ ਸੋਚੀਏ, ਭਵਿੱਖ ਲਈ ਆਪਣੇ ਚੰਗੇ ਭਵਿੱਖ ਲਈ ਸੋਚੀਏ, ਤਾਂ ਫਿਰ ਸਾਨੂੰ ਜਿਹੜੀ ਸਜ਼ਾ ਜਿਹੜੀ ਉਹ ਨਹੀਂ ਮਿਲ ਸਕਦੀ, ਵੀ ਸਾਨੂੰ ਭਵਿੱਖ ਲਈ ਚੇਤਨ ਹੋਣਾ ਚਾਹੀਦਾ।
ਜੀ ਜੀ।
ਦੂਜਾ ਗੁਰੂ ਸਾਹਿਬ ਦਾ ਸ਼ਬਦ ਹੈ, ਫਰੀਦ ਸਾਹਿਬ ਦਾ ਹੈਗਾ, ਫਰੀਦਾ ਸੋਈ ਸਰਵਰ ਢੂੰਡ ਲਓ ਜਿੱਥੋਂ ਲੱਭੀ ਵੱਧ, ਛੱਪੜ ਢੂੰਡੇ ਕਿਆ ਹੋਵੇ ਚਿੱਕੜ ਡੂਬੇ ਹੱਥ।
ਹੂੰ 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 ਹੂੰ
ਵੀ ਚਿੱਕੜ ਵਿੱਚ ਜਾਂ ਛੱਪੜਾਂ ਵਿੱਚ ਨਾ ਕੁਛ ਢੂੰਡੋ, ਉਹ ਲੱਭ। ਹੁਣ ਸਿੱਖਾਂ ਨੇ ਉਹ ਚੀਜ਼ਾਂ ਲੱਭਣੀਆਂ ਨੇ ਜਿਹੜੀਆਂ ਉਹਨਾਂ ਦੇ ਭਵਿੱਖ ਨੂੰ ਸਵਾਰ ਸਕਦੀਆਂ। ਚੰਗੀ ਲੀਡਰਸ਼ਿਪ ਆ ਜਿਹੜੀ ਭਵਿੱਖ ਵਿੱਚ ਪੈਦਾ ਹੋਣ ਵਾਲੀਆਂ ਜਿਹੜੀਆਂ ਸੰਭਾਵਨਾਵਾਂ ਨੇ ਉਹਨਾਂ ਨੂੰ ਟਰੈਪ ਕਰ ਸਕੇ।
ਹੂੰ
ਸੋ ਸਾਨੂੰ ਉਸ ਕਿਸਮ ਦੀ ਲੀਡਰਸ਼ਿਪ ਤੋਂ ਕਿਨਾਰਾ ਕਰਨਾ ਪੈਣਾ ਜਿਹੜੀ ਇੰਨੇ ਸਾਲਾਂ ਦੇ ਸੰਘਰਸ਼ ਤੋਂ ਬਾਅਦ ਵੀ ਕਹਿ ਰਹੀ ਹੈ ਵੀ ਸਿੱਖ ਇੱਕ ਕੌਮ ਨਹੀਂ ਹੈਗੇ, ਸਾਨੂੰ ਕਿਸੇ ਵੀ ਸੰਘਰਸ਼ ਦੀ ਲੋੜ ਨਹੀਂ ਹੈਗੀ, ਜੇ ਗੁਰੂ ਸਾਹਿਬ ਨੇ ਚਾਹਿਆ ਤਾਂ ਸਾਨੂੰ ਰਾਜ ਮਿਲ ਜਾਏਗਾ, ਹਨਾ। ਸੋ ਇਹ ਲੋਕ ਜਿਹੜੇ ਕਹਿੰਦੇ
ਹੂੰ ਹੂੰ। ਮਤਲਬ ਫਿਰ ਇਹ ਤਾਂ ਫਿਰ ਇੱਕ ਤਰ੍ਹਾਂ ਦਾ ਜੇ ਆਪਾਂ ਇਹਨੂੰ ਦੇਖਣਾ ਹੋਵੇ ਤੇ ਫਿਰ ਉਹੀ ਹੋ ਗਿਆ ਨਾ ਕਿ ਜਦੋਂ ਸੋਮਨਾਥ ਮੰਦਿਰ ਤੇ ਹਮਲਾ ਹੋ ਰਿਹਾ ਸੀ ਤੇ ਉਦੋਂ ਜਿਹੜੇ ਉਸ ਟਾਈਮ ਦੇ ਜਿਹੜੇ ਹਿੰਦੂ ਹੈਗੇ ਸਨ, ਉਹ ਚੁੱਪ ਕਰਕੇ ਬੈਠੇ ਸਨ ਕਿ ਸ਼ਾਇਦ ਕੋਈ ਆਪਣੇ ਆਪ ਹੀ ਹੋ ਜਾਊਗਾ, ਚਮਤਕਾਰ ਹੋ ਜਾਊਗਾ।
ਹਾਂ ਚਮਤਕਾਰ ਹੋ ਜਾਊਗਾ। ਸੋ ਉੱਥੇ ਗੁਰੂ ਸਾਹਿਬ ਦਾ ਸ਼ਬਦ ਆਉਂਦਾ ਨਾ ਵੀ ਕੋਈ ਮੁਗਲ ਨਾ ਹੋਆ ਆਂਦਾ।
ਹੂੰ
it means ਜੋ ਉਸ ਕਿਸਮ ਸੋਮਨਾਥ ਦੇ ਮੰਦਰ ਦੇ ਪੁਜਾਰੀ ਕਹਿ ਰਹੇ ਸੀ ਵੀ ਕੋਈ ਮੰਤਰ ਵੱਜਣਾ ਤੇ ਵੀ ਸਾਰਾ ਕੁਝ ਤਬਾਹ ਹੋ ਜਾਣਾ।
ਹੂੰ।
ਗੁਰੂ ਸਾਹਿਬ ਕਹਿੰਦੇ ਇਦਾਂ ਨਹੀਂ ਹੁੰਦਾ। ਗੁਰੂ ਸਾਹਿਬ ਨੇ ਇੱਕ ਕੌਮ ਸਾਜੀ ਆ, ਉਹਨੇ ਸੰਘਰਸ਼ ਕਰਨਾ ਹੈਗਾ। ਸੋ ਕੌਮ ਦੀਆਂ ਸਾਰੀਆਂ ਜਿਹੜੀਆਂ ਪੈਰਾਮੀਟਰਸ ਨੇ ਵੀ ਉਹਨਾਂ ਨੇ ਇੱਕ ਮਨੁੱਖ ਸਾਜਿਆ, ਗੁਰੂ ਗ੍ਰੰਥ ਸਾਹਿਬ ਦੇ ਰੂਪ ਵਿੱਚ ਇੱਕ ਨਵਾਂ ਨੈਰੇਟਿਵ ਲੈ ਕੇ ਆਂਦਾ, ਜਿਹੜਾ ਪ੍ਰਚਲਿਤ ਨੈਰੇਟਿਵ ਸੀ ਹਿੰਦੂ ਸਿਮਰਤੀ ਦਾ ਜਾਂ ਇਸਲਾਮ ਦਾ, ਉਹਦੇ ਮੁਕਾਬਲੇ ਤੇ। ਫਿਰ ਤੁਹਾਡੀਆਂ ਆਪਣੀਆਂ ਰਵਾਇਤਾਂ ਸਿਰਜੀਆਂ, ਤੁਹਾਡੇ ਵਿਆਹ ਦੇ, ਤੁਹਾਡੇ ਅੰਤਮ ਸੰਸਕਾਰ ਦੇ, ਤੁਹਾਡੇ ਬੋਲੇ ਆਪਣੇ, ਤੁਹਾਡੇ ਝੰਡੇ ਆਪਣੇ, ਤੁਹਾਡੀਆਂ ਰਵਾਇਤਾਂ, ਤੁਹਾਡੇ ਸ਼ਹਿਰ ਆਪਣੇ, ਤੁਹਾਡੇ ਜਿਹੜੇ ਪੂਜਾ ਦੇ ਸਥਾਨ ਆ,
ਇੱਕ ਪੂਰੀ ਆਪਾਂ ਕਹਿ ਲਈਏ ਕਿ ਸੱਭਿਅਤਾ ਹੀ ਬਰਾਬਰ ਤੇ ਵੱਖਰੀ ਸਿਰਜ ਕੇ ਰੱਖ ਦਿੱਤੀ।
ਬਿਲਕੁਲ ਪੂਰੀ ਕੌਮ ਸਿਰਜਤੀ ਹੋਈ ਆ। ਸੋ ਇੰਨੇ ਵੱਡੇ ਉਹਦੇ ਸਾਡੇ ਕੁਝ ਸਾਰਾ ਕੁਝ ਸਾਡੇ ਸਾਹਮਣੇ ਹੋਣ ਦੇ ਬਾਵਜੂਦ ਜੇ ਅਸੀਂ ਕਹਿੰਦੇ ਆ ਵੀ ਇਹ ਸਿੱਖ ਕੌਮ ਨਹੀਂ ਹੈਗੀ, ਹਨਾ, ਵੀ ਇਹ ਕੌਮ ਤੋਂ ਬਾਅਦ ਦੀ ਕੋਈ ਗੱਲ ਹੈਗੀ ਆ, ਉਹ ਕੌਮ ਤੋਂ ਬਾਅਦ ਦੀ ਕੀ ਗੱਲ ਆ, ਕੋਈ ਡੈਫੀਨੇਸ਼ਨ ਨਹੀਂ, ਹਨਾ, ਜਾਂ ਤਾਂ ਡਿਫਾਈਨ ਕਰੋ ਨਾ ਵੀ ਕੋਈ ਡੈਫੀਨੇਸ਼ਨ ਹੈਗੀ ਆ। ਸੋ ਤੁਹਾਨੂੰ ਕੁਝ ਨਹੀਂ ਪਤਾ। ਸੋ ਇਹਦੇ ਤੋਂ ਮੈਂ ਆਪਣਾ ਇੱਕ ਬਹੁਤ ਹੀ ਵਿਦਵਾਨ ਦੋਸਤ ਆ, ਉਹਦੇ ਨਾਲ ਗੱਲ ਕਰੀ, ਕਹਿੰਦਾ ਭਾਜੀ ਵੀ ਜਿਹੜੀ ਇਹ ਬਿਆਨਬਾਜ਼ੀ ਹੈਗੀ ਆ ਅਸਲ 'ਚ ਖਾੜਕੂ ਲਹਿਰ ਦੀ ਅਸਲੀ ਖਸਲਤ ਨੂੰ ਬਿਆਨ ਕਰਦੀ ਆ ਵੀ ਖਾੜਕੂ ਲਹਿਰ ਸਿਧਾਂਤਕ ਤੌਰ ਤੇ ਕਿੰਨੇ ਕੱਚੇ ਔਰ ਕਿੰਨੇ ਹੋਛੇ ਹੱਥਾਂ ਵਿੱਚ ਸੀ, ਹਨਾ, ਵੀ ਰਾਜ ਜਿਹੜੀਆਂ ਸ਼ਹੀਦੀਆਂ ਹੋਈਆਂ ਉਹ ਗੁਰੂ ਦੀ ਕਿਰਪਾ ਨਾਲ, ਗੁਰੂ ਦੇ ਥਾਪੜੇ ਨਾਲ ਤੇ ਗੁਰੂ ਦੇ ਜਜ਼ਬੇ ਨਾਲ ਸ਼ਹਾਦਤਾਂ ਦੇਣ ਵਾਲੇ ਆਪਣੀਆਂ ਸ਼ਹਾਦਤਾਂ ਦੇ ਗਏ, ਪਰ ਜਿਨ੍ਹਾਂ ਨੇ ਉਹਨਾਂ ਸ਼ਹਾਦਤਾਂ ਨੂੰ ਸਿਧਾਂਤਕ ਤੌਰ ਤੇ ਇੰਟਰਪ੍ਰੈਟ ਕਰਨਾ ਸੀ, ਉਹ ਕਿੰਨੇ ਕਮਜ਼ੋਰ ਤੇ ਕਿੰਨੇ ਕਨਫਿਊਜ਼ਡ ਸੀ, ਇਹਨਾਂ ਬਿਆਨਾਂ ਤੋਂ ਇਹ ਸਮਝ ਆ ਰਿਹਾ। ਸੋ ਸਿੱਖ ਕੌਮ ਅਜਿਹੀ ਲੀਡਰਸ਼ਿਪ ਤੋਂ ਜਿੱਦਾਂ ਹੈਗਾ ਪਿੱਛਾ ਛਡਾਵੇ ਔਰ ਨਵੀਂ ਲੀਡਰਸ਼ਿਪ ਜਿਹੜੀ ਆ ਫਰੀਦ ਸਾਹਿਬ ਕਹਿੰਦੇ ਆ ਨਾ, ਫਰੀਦਾ ਸੋਈ ਸਰੋਵਰ ਢੂੰਡ ਲਿਓ ਜਿੱਥੋਂ ਲੱਭੀ ਵੱਥ, ਛੱਪੜ ਢੂੰਡੇ ਕਿਆ ਹੋਵੇ ਚਿੱਕੜ ਡੁੱਬੇ ਹੱਥ। ਵੀ ਜੇ ਤੁਸੀਂ ਛੱਪੜ ਵਿੱਚ ਕੁਝ ਲੱਭੋਗੇ, ਆ ਲੀਡਰਸ਼ਿਪ ਹੁਣ ਛੱਪੜ ਵਰਗੀ ਆ, ਖੜੇ ਪਾਣੀ ਵਰਗੀ ਆ, ਵੀ ਤੁਹਾਡੇ ਹੱਥ ਹੀ ਲਿਬੜਨਗੇ। ਸੋ ਇਹ ਤੋਂ ਤੁਸੀਂ ਕਿਨਾਰਾ ਕਰੋ, ਹਨਾ। ਹੁਣ ਗੁਰੂ ਅਰਜਨ ਸਾਹਿਬ ਦਾ ਸ਼ਬਦ ਹੈਗਾ ਇੱਕ ਪੰਨਾ 179 ਤੇ, ਗੁਰੂ ਸਾਹਿਬ ਕਹਿੰਦੇ ਜਿਸ ਕਾ ਰਾਜ ਤਿਸੇ ਕਾ ਸੁਪਨਾ। It means ਜਿਹਦਾ ਰਾਜ ਹੁੰਦਾ ਸੁਪਨੇ ਵੀ ਉਹੀ ਲੈ ਸਕਦਾ।
ਜੀ।
His is the kingdom and the dream or destiny who has his own sovereign state. ਇਹਦਾ ਮਤਲਬ ਇਹ ਬਣਦਾ ਹੈਗਾ ਵੀ ਜਿਹਦੀ ਆਪਣੀ ਸੋਵਰਨ ਸਟੇਟ, ਜਦੋਂ ਗੁਰੂ ਸਾਹਿਬ ਗੁਰੂ ਅਰਜਨ ਪਾਤਸ਼ਾਹ ਕਹਿ ਰਹੇ ਹੈਗੇ ਆ ਵੀ ਕਿਸੇ ਵੀ ਕੌਮ ਨੂੰ ਸਮੁੱਚੇ ਤੌਰ ਤੇ ਪ੍ਰਫੁੱਲਤ ਹੋਣ ਲਈ ਇੱਕ ਆਜ਼ਾਦ ਸੋਵਰਨ ਸਟੇਟ ਚਾਹੀਦੀ ਹੈਗੀ ਆ, ਤਾਂ ਅਸੀਂ ਕਹੀਏ ਵੀ ਅਸੀਂ ਕੌਮ ਨਹੀਂ ਹੈਗੇ, ਗੁਰੂ ਸਾਹਿਬ ਜੀ ਨੇ ਕਿਰਪਾ ਕਰਤੀ, ਉਹ ਕਿਰਪਾ ਕਰਨ ਵਾਲਾ ਕਨਸੈਪਟ ਉਹ ਆ ਵੀ ਕੋਈ ਮੁਗਲ ਨਾ ਹੋਆ ਆਂਦਾ, ਹਨਾ, ਵੀ ਹਾਂ ਆਪੇ ਹੋਊਗਾ, ਮੁਗਲ ਅੰਨੇ ਹੋ ਜਾਣਗੇ, ਸਾਨੂੰ ਸੰਘਰਸ਼ ਕਰਨ ਦੀ ਲੋੜ ਨਹੀਂ। ਸੋ ਗੁਰੂ ਸਾਹਿਬ ਨੇ ਕੌਮ ਸਿਰਜੀ ਹੈ, ਕੌਮ ਨੂੰ ਆਪਣੀ ਧਾਰਮਿਕ ਔਰ ਰਾਜਸੀ ਹੋਂਦ ਦੀ ਪ੍ਰਾਪਤੀ ਲਈ ਸੰਘਰਸ਼ ਕਰਨ ਦੀ ਜਿਹੜੀ ਸਿੱਖਿਆ ਦਿੱਤੀ। ਹੁਣ ਇੰਨੀਆਂ ਸ਼ਹਾਦਤਾਂ ਕਾਹਦੇ ਲਈ ਹੋਈਆਂ?
ਜੀ ਜੀ।
ਗੁਰੂ ਸਾਹਿਬ ਦੇ ਬੱਚੇ ਕਾਹਦੇ ਲਈ ਸ਼ਹੀਦ ਹੋਏ? ਬਾਬਾ ਬੰਦਾ ਸਿੰਘ ਬਹਾਦਰ ਦਾ ਬੱਚਾ ਬੰਦ-ਬੰਦ ਕੱਟੇ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਉਹ ਸਿੱਖਾਂ ਦੀ ਧਾਰਮਿਕ ਤੇ ਰਾਜਨੀਤਿਕ ਹੋਂਦ ਨੂੰ ਸਥਾਪਿਤ ਕਰਨ ਦੇ ਯਤਨ ਸੀ। ਸੋ ਅੱਜ ਇਸ ਲੜਾਈ ਦੇ ਮਾਹੌਲ ਵਿੱਚ ਇਹ ਹੈ ਵੀ ਅਸੀਂ ਜੰਗ ਵਿੱਚ ਬਿਲਕੁਲ ਨਾ ਪਈਏ, ਇੱਕ ਤਾਂ ਆਪਣੀ ਧਰਤੀ, ਗੁਰੂਆਂ ਦੀ ਧਰਤੀ ਨੂੰ ਬਚਾਉਣ ਦਾ ਯਤਨ ਕਰੀਏ ਵੀ ਇਹ ਜੰਗ ਦਾ ਅਖਾੜਾ ਨਾ ਬਣੇ। ਸਾਡੇ ਗੁਰੂ ਸਾਹਿਬਾਂ ਦੇ ਪ੍ਰਕਾਸ਼ ਇੱਥੇ ਹੋਏ ਆ, ਉਹਨਾਂ ਦੀਆਂ ਸ਼ਹਾਦਤਾਂ ਇੱਥੇ ਹੋਈਆਂ, ਉਹਨਾਂ ਦੀ ਕਰਮ ਭੂਮੀ ਆ ਇਹ। ਇਹ ਮਹਾਨ ਪਵਿੱਤਰ ਧਰਤੀ ਨੂੰ ਬਚਾ ਕੇ ਰੱਖੀਏ। ਦੂਜਾ, ਭਵਿੱਖ ਵਿੱਚ ਪੈਦਾ ਹੋਣ ਵਾਲੀਆਂ ਸੰਭਾਵਨਾਵਾਂ ਲਈ ਚੰਗੀ ਲੀਡਰਸ਼ਿਪ, ਇਹ ਜਿਹੜੀ ਚਿੱਕੜ ਵਾਲੀ ਲੀਡਰਸ਼ਿਪ ਆ ਇਹਦੇ ਵਿੱਚ ਹੱਥ ਨਾ ਮਾਰੀਏ, ਜਿਹੜੀ ਚੰਗੀ ਕੋਈ ਸਿਆਣੀ ਲੀਡਰਸ਼ਿਪ ਆ ਉਹਨੂੰ ਉਭਾਰੀਏ ਤਾਂ ਕਿ ਜਿਹੜੀ ਕੌਮ ਦੀ ਪੋਲੀਟੀਕਲ ਐਂਡ ਰਿਲੀਜੀਅਸ ਡੈਸਟਨੀ ਆ ਉਹਦੇ ਬਾਰੇ ਉਹ ਸਹੀ ਫੈਸਲੇ ਲੈ ਸਕੇ।
ਜੀ ਬਿਲਕੁਲ ਜੀ, ਕਿਉਂਕਿ ਜੇ ਆਪਾਂ ਕਹੀਏ ਕਿ ਜਿਹੜਾ ਸਿੱਖ ਮਸਲਾ ਹੈਗਾ ਕਿਤੇ ਨਾ ਕਿਤੇ ਪੂਰੇ ਜੇ ਆਪਾਂ ਦੇਖੀਏ ਕਿ ਦੁਨੀਆ ਲੈਵਲ ਤੇ ਛਾਇਆ ਹੋਇਆ, ਤੇ ਜੇ ਅਸੀਂ ਉਸ ਤੋਂ ਕਿਨਾਰਾ ਕਰਕੇ ਬੈਠ ਜਾਵਾਂਗੇ, ਉਸ ਜੀਓਪੋਲਿਟਿਕਸ ਦੇ ਵਿੱਚ ਹਿੱਸਾ ਨਹੀਂ ਲਵਾਂਗੇ, ਤੇ ਫਿਰ ਉਹ ਕਿਤੇ ਨਾ ਕਿਤੇ ਇਹ ਹੋਊਗਾ ਵੀ ਅੱਖਾਂ ਬੰਦ ਕਰਕੇ ਜਿੱਦਾਂ ਆਪਾਂ ਬੈਠੇ ਹੋਏ ਆ ਤੇ ਸਾਡੇ ਆਲੇ ਦੁਆਲੇ ਬਹੁਤ ਕੁਝ ਜਿਹੜਾ ਹੈ ਵਾਪਰਿਆ ਹੈਗਾ। ਗੁਰੂ ਸਾਹਿਬ ਸਾਨੂੰ ਇਹੋ ਜਿਹਾ ਸੰਦੇਸ਼ ਜਿਹੜਾ ਨਹੀਂ ਦਿੰਦੇ ਹੈਗੇ, ਤੇ ਇੱਥੇ ਸਾਨੂੰ ਜਿਹੜਾ ਹੈ ਜਾਗਰੂਕ ਹੋ ਕੇ ਜਿਹੜਾ ਚੱਲਣ ਦੀ ਲੋੜ ਹੈਗੀ ਹੈ। ਐਵੇਂ ਕਿਸੇ ਤੀਸਰੇ ਦੀ ਲੜਾਈ ਦੇ ਵਿੱਚ ਜਿਵੇਂ ਸਰਦਾਰ ਅਵਤਾਰ ਸਿੰਘ ਹੋਣੀ ਕਹਿ ਕੇ ਆਏ ਆ ਵੀ ਉਹਦੇ 'ਚੋਂ ਅਸੀਂ ਥੋੜ੍ਹਾ ਸਾਵਧਾਨ ਹੋ ਕੇ ਚੱਲੀਏ ਤੇ ਆਪਣੀ ਇਸ ਗੁਰੂਆਂ ਦੀ ਧਰਤੀ ਨੂੰ ਜਿਹੜਾ ਹੈ ਬਚਾ ਕੇ ਆਪਾਂ ਜਿਹੜਾ ਅੱਗੇ ਚੱਲ ਸਕਦੇ ਹੈਗੇ ਆ।